ਅਨਮੋਲ ਕਵਾਤਰਾ ਠੀਕ ਹੈ ਤੁਹਾਡੇ ਨਜ਼ਰ ਦੇ ਵਿੱਚ?
ਉਹ ਤੇ ਇੱਕ ਐਕਟਰ ਹੈ ਜੀ, ਪੋਡਕਾਸਟਰ ਆ ਉਹ।
ਹੂੰ
ਉਹਨੇ ਕਦੋਂ ਐਨਜੀਓ ਖੋਲਿਆ? ਮੈਂ ਤੇ ਉਸੇ ਨੂੰ ਸਮਝਦੇ ਨਹੀਂ ਕਿ ਹਾਂ ਵੀ ਜਦੋਂ ਆਪਾਂ ਇੱਕ ਆਪਾਂ ਐਨਜੀਓ ਲਾਈਨ ਦੇ ਵਿੱਚ ਆ, ਹੁਣ ਮੈਂ ਐਨਜੀਓ ਲਾਈਨ ਦੇ ਵਿੱਚ ਆ, ਮੈਂ ਇੱਕ ਫਿਲਮ ਕਰ ਰਿਹਾ, ਮੈਂ ਪੋਡਕਾਸਟ ਕਰ ਰਿਹਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ
ਉਹ ਮੈਂ ਕਹਿੰਦਾ ਮੇਰਾ ਪਰਸਨਲ ਹੈ ਜੀ, ਉਹ ਮੇਰੀ ਪਰਸਨਲ ਲਾਈਫ ਹੈ, ਪਰ ਮੈਂ ਕਰ ਸਾਰਾ ਕੁਝ ਐਨਜੀਓ ਥਰੂ ਹੀ ਰਿਹਾ ਵਾ, ਨਾ ਮੇਰਾ ਐਨਜੀਓ ਥਰੂ ਬਣਿਆ ਵਾ, ਤੇ ਮੈਂ ਕਰ ਆਪਣੀ ਫਿਲਮ ਲਾਈਨ ਰਿਹਾ ਵਾ, ਕਰ ਮੈਂ ਪੋਡਕਾਸਟ ਰਿਹਾ ਵਾ ਲੋਕਾਂ ਦੇ, ਹਨਾ।
ਹੂੰ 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 ਹੂੰ
ਤੇ ਮੈਂ ਆਪਣੇ ਆਪ ਨੂੰ ਕਹਿ ਰਿਹਾ ਹਲੇ ਮੈਂ ਐਨਜੀਓ ਦਾ ਕੁਛ ਹਿੱਸਾ ਨਹੀਂ ਲੈਂਦਾ। ਤੁਸੀਂ ਜੈਨੂਅਨ ਮਦਦ ਕਰ ਰਹੇ ਹੋ ਨਾ, ਤੇ ਜਿਹੜੇ ਵੀ ਅਕਾਊਂਟ ਨੇ ਉਹ ਆਪਣੇ ਅਕਾਊਂਟ ਨਾ ਪਾਓ, ਲੋਕਾਂ ਦੇ ਅਕਾਊਂਟ ਨੰਬਰ ਪਾਓ ਤੇ ਲੋਕਾਂ ਦੇ ਅਕਾਊਂਟਾਂ 'ਚ ਪੈਸਾ ਜਾਵੇ।
ਹੂੰ ਹੂੰ ਹੂੰ
ਆਪਣੇ ਪਰਸਨਲ ਅਕਾਊਂਟ ਪਾ ਕੇ ਆਪਾਂ ਕਿਹਨੂੰ ਸੇਵਾ ਕਰ ਰਹੇ ਹਾਂ?
ਹੂੰ ਹੂੰ
ਆਪਾਂ ਆਪਣੇ ਪਰਸਨਲ ਐਨਜੀਓ ਦੇ ਅਕਾਊਂਟ ਖੋਲੇ, ਸਭ ਖੋਲੇ, ਉਹਦਾ ਲੌਜੀਕ ਕੀ ਹੈਗਾ?
ਹੂੰ ਹੂੰ
ਮੇਰੇ ਐਨਜੀਓ ਦਾ ਕੋਈ ਅਕਾਊਂਟ ਨਹੀਂ ਹੈਗਾ, ਮੇਰੇ ਐਨਜੀਓ ਦਾ ਕੋਈ ਅਕਾਊਂਟ ਨਹੀਂ, ਸਿੱਧਾ ਪੇਸ਼ੈਂਟ ਦਾ ਅਕਾਊਂਟ ਨੰਬਰ ਦੇ ਜਿਹਨੂੰ ਦੇਣਾ।
ਹੂੰ
ਦੇਖੋ ਲੋੜ ਪੇਸ਼ੈਂਟ ਨੂੰ ਹੈ ਕਿ ਤੁਹਾਨੂੰ ਹੈ?
ਬਿਲਕੁਲ।
ਤੁਸੀਂ ਆਪਣੇ ਅਕਾਊਂਟ ਕਿਉਂ ਖੁਲਵਾਏ? ਮੈਨੂੰ ਇਸ ਦਾ ਜਵਾਬ ਚਾਹੀਦਾ।
ਹੂੰ
ਉਹ ਤੁਹਾਡੇ ਹਿਸਾਬ ਕਿੱਥੇ? ਨਾਲੇ ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਸੀਂ ਹਿਸਾਬ ਦੇ ਹੀ ਨਹੀਂ ਸਕਦੇ ਉਸ ਚੀਜ਼ ਦਾ।
ਹੂੰ
ਤੁਸੀਂ ਕਿਹੜੇ ਕਿਹੜੇ ਪੇਸ਼ੈਂਟ ਨੂੰ ਕਿੰਨੀ ਕਿੰਨੀ ਮਦਦ ਕੀਤੀ ਹੈ?
ਹੂੰ
ਤੁਸੀਂ ਕੋਈ ਫੇਕ ਅਕਾਊਂਟ ਖੁਲਾ ਕੇ ਕਿਸੇ ਦਾ ਵੀ ਕਹਿ ਸਕਦੇ ਕਿਸੇ ਨੂੰ ਮਦਦ ਕੀਤੀ ਪੰਜਾਹ ਲੱਖ ਰੁਪਏ ਦੀ, ਉਹਦਾ ਹਿਸਾਬ ਕਿੱਥੇ ਹੈ?
ਹੂੰ ਮਤਲਬ ਅਨਮੋਲ ਕਵਾਤਰਾ ਐਨਜੀਓ ਨਹੀਂ ਚਲਾ ਰਿਹਾ?
ਮੈਨੂੰ ਦੱਸੋ ਕਿਸ ਹਿਸਾਬ ਨਾਲ ਚਲਾ ਰਿਹਾ?
ਉਹ ਤਾਂ ਕਹਿੰਦੇ ਅਸੀਂ ਰੋਜ਼ ਲੋਕਾਂ ਦੀ ਮਦਦ ਕਰਦੇ ਹਾਂ, ਅਸੀਂ ਲੋਕ ਆਉਂਦੇ ਆ ਸਾਡੇ ਕੋਲ, ਅਸੀਂ ਮਦਦ ਕਰਦੇ ਹਾਂ।
ਇੱਕ ਤਾਂ ਸ਼ਾਇਦ ਤੁਹਾਨੂੰ ਮੁੱਦਾ ਪਤਾ ਹੈਗਾ, ਅੱਜ ਤੋਂ ਥੋੜੇ ਟਾਈਮ ਪਹਿਲੇ ਇੱਕ ਇਹਨਾਂ ਨਾਲ ਗੋਲਡੀ ਨਾਮ ਦਾ ਬੰਦਾ ਰਲਿਆ ਹੋਇਆ ਸੀਗਾ, ਜਿਹਦਾ ਕਿ ਇੱਕ ਬੜਾ ਵੱਡਾ ਸਕੈਮ ਬਾਹਰ ਆਇਆ ਸੀਗਾ, ਜਿਹਨੇ ਕੈਨੇਡਾ ਵਿੱਚ ਆਪਣੇ ਕੋਠੀਆਂ ਖੜੀਆਂ ਕਰ ਲਈਆਂ ਸੀ ਐਨਜੀਓ ਤੋਂ, ਫੋਰਚੂਨਰ ਕਢਾਈਆਂ ਸੀ।
ਹੂੰ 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 ਹੂੰ
ਤੇ ਮੈਂ ਕਈਆਂ ਨੂੰ ਤਾਂ ਵੀ ਕਹਿੰਦੇ ਸੁਣਿਆ ਇਹਨਾਂ ਦੇ ਐਨਜੀਓ ਦੇ ਗਰੁੱਪ ਵਿੱਚੋਂ, ਜੇ ਅਸੀਂ ਆਪਣੀ ਗੱਡੀਆਂ ਦਾ ਤੇਲ ਤੂਲ ਲਾਈਦਾ, ਉਹ ਅਸੀਂ ਖਰਚੇ ਕਿੱਥੋਂ ਕੱਢਣੇ ਆ?
ਹੂੰ
ਅਸੀਂ ਫੋਰਚੂਨਰ ਐਂਡੈਵਰਾ ਰੱਖੀਆਂ, ਕਹਿੰਦੇ ਥਾਰ ਰੱਖੀ, ਕਿਸੇ ਨੇ ਕੁਛ ਰੱਖਿਆ, ਕਹਿੰਦੇ ਤੇਲ ਤੇਲ ਦਾ ਖਰਚਾ ਕਿੱਥੋਂ ਕੱਢਣਾ?
ਹੂੰ
ਇਹ ਤਾਂ ਗੱਲਾਂ ਵੀ ਕਹਿੰਦੇ ਸੁਣਿਆ ਇਹਨਾਂ ਨੂੰ।
ਹੂੰ ਅੱਜ ਜਿਸ ਟੌਪਿਕ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਉਸ ਦੇ ਉੱਪਰ ਮੇਰੇ ਖਿਆਲ ਨਾਲ ਸ਼ਾਇਦ ਕਈ ਲੋਕਾਂ ਨੂੰ ਮਿਰਚਾਂ ਬਹੁਤ ਲੱਗਣਗੀਆਂ, ਕਿਉਂਕਿ ਅੱਜ ਦਾ ਇਹ ਮੁੱਦਾ ਬਹੁਤ ਹੀ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ। ਐਨਜੀਓਸ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਐਨਜੀਓਸ ਦੇ ਨਾਮ ਬਹੁਤ ਸੁਣੇ ਹੋਣਗੇ, ਕਾਫੀ ਫੇਮਸ ਲੋਕ ਐਨਜੀਓਸ ਚਲਾਉਂਦੇ ਨੇ, ਪਰ ਅਸਲ ਦੇ ਵਿੱਚ ਐਨਜੀਓ ਦੇ ਪਿੱਛੇ ਹੋ ਰਹੇ ਧੋਖੇਧੜੀ ਜਾਂ ਫਿਰ ਪੈਸੇ ਦਾ ਮਿਸਯੂਜ਼ ਕਿਵੇਂ ਹੁੰਦਾ ਹੈ ਉਸ ਬਾਰੇ ਕਿਸੇ ਵਿਅਕਤੀ ਨੇ ਤੁਹਾਨੂੰ ਨਹੀਂ ਦੱਸਿਆ ਹੋਵੇਗਾ। ਲੋਕ ਛੋਟੀ ਜਿਹੀ ਇੱਕ ਪੋਸਟ ਪਾਉਂਦੇ ਨੇ, ਉਸ ਦੇ ਵਿੱਚ ਲਿਖਦੇ ਨੇ ਕਿ ਬਈ ਇਸ ਨੂੰ ਮਦਦ ਦੀ ਲੋੜ ਹੈਗੀ ਹੈ, ਤੇ ਉਸ ਦੇ ਵਿੱਚ ਅਕਾਊਂਟ ਨੰਬਰ ਜਿਹੜੇ ਨੇ ਫਲਾਣਾ ਫਲਾਣਾ ਦੇ ਦਿੰਦੇ ਨੇ। ਪਰ ਕੀ ਤੁਸੀਂ ਜੋ ਪੈਸਾ ਡੋਨੇਟ ਕਰ ਰਹੇ ਹੋ, ਕੀ ਤੁਸੀਂ ਪੈਸਾ ਜੋ ਦੇ ਰਹੇ ਹੋ ਉਹ ਅਸਲ ਦੇ ਵਿੱਚ ਉਸੇ ਵਿਅਕਤੀ ਕੋਲ ਜਾ ਰਿਹਾ ਹੈ, ਜਾਂ ਫਿਰ ਜਿਸ ਵਿਅਕਤੀ ਦੀ ਫੋਟੋ ਲਗਾਈ ਗਈ ਜਾਂ ਫਿਰ ਜਿਸ ਬੰਦੇ ਨੂੰ ਮਦਦ ਦੇ ਲਈ ਦੱਸਿਆ ਜਾ ਰਿਹਾ ਹੈ ਕਿ ਉਹ ਬੰਦਾ ਜੈਨੂਅਨ ਹੈ? ਇਹ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਕਦੀ ਕਦੀ ਸੋਸ਼ਲ ਮੀਡੀਆ ਦੇ ਉੱਪਰ ਟ੍ਰੈਂਡ ਵੀ ਕਰਦੀਆਂ ਨੇ ਤੇ ਸਵਾਲ ਵੀ ਬਹੁਤ ਉੱਠਦਾ ਹੈ। ਅੱਜ ਇਸੇ ਸਵਾਲ ਦੇ ਉੱਪਰੋਂ ਪਰਦਾ ਚੱਕਾਂਗੇ, ਕਿਉਂਕਿ ਲਗਾਤਾਰ ਇਹ ਸਵਾਲ ਸੁਰਖੀਆਂ ਦੇ ਵਿੱਚ ਹੈ। ਸਾਡੇ ਨਾਲ ਇਸ਼ੂ ਕਾਲਰਾ ਹੁਰੀ ਮੌਜੂਦ ਨੇ, ਜੋ ਕਿ ਖੁਦ ਐਨਜੀਓ ਚਲਾਉਂਦੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਐਨਜੀਓ ਚਲਾਉਣਾ ਲੋਕਾਂ ਦੀ ਸੇਵਾ ਕਰਨਾ ਹੈ, ਨਾ ਕਿ ਇਸ ਤੋਂ ਪੈਸਾ ਕਮਾਉਣਾ।
ਇਸ਼ੂ ਸਾਡੇ ਨਾਲ ਮੌਜੂਦ ਨੇ, ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਦੇ ਲਈ।
Thank you so much ਜੀ।
ਅੱਛਾ, ਬੜਾ ਚੰਗਾ ਕੰਮ ਤੁਸੀਂ ਕਰ ਰਹੇ ਹੋ ਐਂਡ ਤੁਹਾਡੀ ਮੈਂ ਲਾਈਨ ਬੜੀ ਪਿਆਰੀ ਸੁਣੀ ਹੈ ਕਿ ਬਈ ਐਨਜੀਓ ਕੋਈ ਕਿਸੇ ਪੱਖੋਂ ਪੈਸਾ ਕਮਾਉਣ ਦੀ ਨਹੀਂ ਹੈਗੀ, ਹਾਲਾਂਕਿ ਲੋਕਾਂ ਦੀ ਸੇਵਾ ਕਰਨਾ ਤੇ ਲੋਕਾਂ ਨੂੰ ਉਹ ਸਹੂਲਤਾਵਾਂ ਦੇਣੀਆਂ ਜੋ ਲੋਕ ਕਦੀ ਪਾ ਨਹੀਂ ਸਕਦੇ ਜਿਹਨਾਂ ਕੋਲ ਪੈਸਾ ਨਹੀਂ। ਇਹ ਲਾਈਨ ਤੁਹਾਡੀ ਬੜੀ ਪਿਆਰੀ ਹੈ। ਇਹ ਕਿਵੇਂ ਮਤਲਬ ਤੁਸੀਂ ਸੋਚਿਆ ਕਿ ਬਈ ਐਨਜੀਓ ਦੀ ਸ਼ੁਰੂਆਤ ਕਰੀਏ ਤੇ ਇਸ ਜਗ੍ਹਾ ਤੱਕ ਪਹੁੰਚੀਏ?
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਇਹ ਚੀਜ਼ ਦੇਖੋ ਆਪਣੇ ਅੰਦਰ ਹੋਣੀ ਚਾਹੀਦੀ, ਮੈਂ ਕਹਿੰਦਾ ਆਪਣੇ ਕੀ ਹਰ ਇੱਕ ਇਨਸਾਨ ਦੇ ਅੰਦਰ ਹੋਣੀ ਚਾਹੀਦੀ ਹੈ, ਕਿਉਂਕਿ ਦੇਖਿਆ ਜਾਏ ਇਨਸਾਨੀਅਤ ਸਭ ਤੋਂ ਪਹਿਲਾ ਧਰਮ ਆ।
ਹੂੰ ਹੂੰ
ਜੋ ਕਿ ਅਸੀਂ ਲੋਕ ਨਾ ਕੀ ਕਰਦੇ ਆ, ਧਰਮ ਮੇਰਾ ਹਿੰਦੂ ਹੈ ਜੀ, ਮੈਂ ਸਿੱਖ ਹਾਂ ਜੀ, ਮੈਂ ਮੁਸਲਮਾਨ ਹਾਂ ਜੀ, ਮੈਂ ਉਹ ਆ, ਪਰ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ।
ਹੂੰ
ਦੇਖੋ, ਪਹਿਲਾਂ ਤਾਂ ਇਨਸਾਨੀਅਤ ਹੈ ਜੀ, ਉਸ ਤੋਂ ਬਾਅਦ ਸਾਰੇ ਧਰਮ ਆ।
ਬਿਲਕੁਲ ਬਿਲਕੁਲ
ਆਹ ਸਾਰੇ ਧਰਮ ਇੱਕੋ ਚੀਜ਼ ਸਿਖਾਉਂਦੇ, ਪਹਿਲਾਂ ਇਨਸਾਨੀਅਤ, ਬਾਕੀ ਬਾਅਦ ਚ ਸਭ ਕੁਝ।
ਬਿਲਕੁਲ
ਤੇ ਆਹ ਚੀਜ਼ਾਂ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਇਸ ਚੀਜ਼ ਨੂੰ ਆਪਾਂ ਅੱਗੇ ਵਧਾਵਾ ਦਿੰਦੇ ਤਾਂ ਕਿ ਲੋਕੀ ਇਸ ਪ੍ਰਤੀ ਜਾਗਰੂਕ ਹੋਣ ਤੇ ਕਿਸੇ ਨੂੰ ਵੀ ਦੇਖਣ ਮਦਦ ਦੀ ਲੋੜ ਹੈ ਤੇ ਮਦਦ ਲਈ ਅੱਗੇ ਆਉਣ।
ਬਿਲਕੁਲ। ਅੱਛਾ, ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਬਈ ਅੱਜ ਦਾ ਇਹ ਜਿਹੜਾ ਟੌਪਿਕ ਮੈਂ ਛੇੜਨ ਲੱਗਾ ਹੈਗਾ ਵਾ, ਮੇਰੇ ਖਿਆਲ ਨਾਲ ਸ਼ਾਇਦ ਬਹੁਤ ਲੋਕਾਂ ਨੂੰ ਮਿਰਚਾਂ ਲੱਗਣਗੀਆਂ।
ਜੀ।
ਕਈ ਐਨਜੀਓਜ਼ ਨੇ, ਬਹੁਤ ਐਨਜੀਓਜ਼ ਨੇ, ਮੇਰੇ ਖਿਆਲ ਨਾਲ ਕਿੰਨੇ ਕੁ ਐਨਜੀਓਜ਼ ਹੋਣਗੇ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਨੰਬਰ?
ਭਾਜੀ, ਅਣਗਿਣਤ ਅਨਰਜਿਸਟਰਡ ਤੇ ਰਜਿਸਟਰਡ, ਇਹ 'ਚ ਦੋ ਨੇ।
ਹਾਂ,
ਹੁਣ ਇਹ ਨਹੀਂ ਪਤਾ ਕਿੰਨੇ ਹੀ ਹੋਣੇ ਆ ਅਨਰਜਿਸਟਰਡ ਤੇ ਕਿੰਨੇ ਹੀ ਰਜਿਸਟਰਡ,
ਮਤਲਬ ਅਨ ਮਤਲਬ ਗਿਣਤੀ ਨਹੀਂ ਹੈਗੀ ਕੋਈ ਇਸ ਚੀਜ਼ ਦੀ, ਗਿਣਤੀ ਨਹੀਂ ਹੈਗੀ ਨਾ।
ਗਿਣਤੀ ਨਹੀਂ ਹੈ ਜੀ। ਬਿਲਕੁਲ ਬਿਲਕੁਲ ਜੀ।
ਅੱਛਾ, ਕਈ ਫੇਮਸ ਚਿਹਰੇ ਵੀ ਨੇ ਇਸ ਐਨਜੀਓਜ਼ ਦੇ ਮਗਰ, ਇਸ ਐਨਜੀਓ ਕਈ ਐਨਜੀਓਜ਼ ਨੂੰ ਚਲਾਉਂਦੇ ਪਏ ਨੇ। ਮੈਂ ਜ਼ਰੂਰ, ਮੈਨੂੰ ਥੋੜਾ ਜਿਹਾ ਦੱਸਿਓ ਪਹਿਲਾਂ ਵਰਕਿੰਗ ਕੀ ਹੈਗੀ, ਫਿਰ ਮੈਂ ਤੁਹਾਡੇ ਤੋਂ ਸਵਾਲ ਕਰੂੰਗਾ ਇੱਕ ਐਨਜੀਓ ਕਿਵੇਂ ਵਰਕ ਕਰਦੀ ਹੈ।
ਹੂੰ। ਦੇਖੋ, ਐਨਜੀਓ ਐਵੇਂ ਵਰਕ ਕਰਦੀ ਹੈ, ਜੇ ਕਿਸੇ ਦੀ ਮਦਦ ਦੀ ਲੋੜ ਆ, ਕਿਸੇ ਨੂੰ ਲੋੜ ਆ, ਉਹ ਸਾਨੂੰ ਕੰਟੈਕਟ ਕਰਦਾ ਹੈ ਵਾਇਆ ਮੇਲ, ਵਾਇਆ ਫੋਨ, ਵਾਇਆ ਕਿਸੇ ਵੀ ਆਪਣੇ ਲਿੰਕ ਦੇ ਥਰੂ, ਕੁਝ ਵੀ ਹੈ, ਠੀਕ ਹੈ। ਸਾਡਾ ਫਰਜ਼ ਆਹ ਹੁੰਦਾ ਵਾ ਕਿ ਹਾਂ ਵੀ ਅਸੀਂ ਉਹਦੀ ਮਦਦ ਕਰ ਰਹੇ ਹਾਂ, ਅਸੀਂ ਇਸ ਤਰੀਕੇ ਨਾਲ ਮਦਦ ਕਰ ਰਹੇ ਤੇ ਉਸ ਤਰੀਕੇ ਨੂੰ ਪਤਾ ਨਾ ਚੱਲੇ।
ਹੂੰ
ਸਾਡਾ ਫਰਜ਼ ਆਹ ਆ ਜੋ ਜੈਨੂਅਨਲੀ ਬਣਦਾ, ਨਾ ਕਿ ਆਪਣਾ ਫਰਜ਼ ਆਹ ਵਾ ਕਿ ਆਪਾਂ ਹਰ ਜਗ੍ਹਾ ਪੋਸਟਾਂ ਪਾ ਕੇ ਹਰ ਜਗ੍ਹਾ ਉਸ ਨੂੰ ਵਧਾਵਾ ਦੇ ਕੇ ਆਪਾਂ ਉਹਨੂੰ ਇਸ ਤਰੀਕੇ ਨਾਲ ਕਰੀ ਚੱਲੀਏ।
ਹੂੰ ਹੂੰ
ਤੇ ਆਹ ਚੀਜ਼ ਨੂੰ ਮੈਂ ਕਹਿੰਦਾ, ਜੇ ਤੁਸੀਂ ਜੈਨੂਅਨ ਮਦਦ ਕਰ ਰਹੇ ਹੋ ਨਾ, ਤੇ ਜਿਹੜੇ ਵੀ ਅਕਾਊਂਟ ਨੇ ਉਹ ਆਪਣੇ ਅਕਾਊਂਟ ਨਾ ਪਾਓ, ਲੋਕਾਂ ਦੇ ਅਕਾਊਂਟ ਨੰਬਰ ਪਾਓ ਤੇ ਲੋਕਾਂ ਦੇ ਅਕਾਊਂਟਾਂ 'ਚ ਪੈਸਾ ਜਾਵੇ।
ਹੂੰ ਹੂੰ ਹੂੰ
ਆਪਣੇ ਪਰਸਨਲ ਅਕਾਊਂਟ ਪਾ ਕੇ ਆਪਾਂ ਕਿਹਨੂੰ ਸੇਵਾ ਕਰ ਰਹੇ ਹਾਂ?
ਹੂੰ ਹੂੰ
ਆਪਾਂ ਆਪਣੇ ਪਰਸਨਲ ਐਨਜੀਓ ਦੇ ਅਕਾਊਂਟ ਖੋਲੇ, ਸਭ ਖੋਲੇ, ਉਹਦਾ ਲੌਜੀਕ ਕੀ ਹੈਗਾ?
ਹੂੰ ਹੂੰ
ਮੇਰੇ ਐਨਜੀਓ ਦਾ ਕੋਈ ਅਕਾਊਂਟ ਨਹੀਂ ਹੈਗਾ, ਮੇਰੇ ਐਨਜੀਓ ਦਾ ਕੋਈ ਅਕਾਊਂਟ ਨਹੀਂ, ਸਿੱਧਾ ਪੇਸ਼ੈਂਟ ਦਾ ਅਕਾਊਂਟ ਨੰਬਰ ਦੇ ਜਿਹਨੂੰ ਦੇਣਾ।
ਹੂੰ
ਦੇਖੋ, ਲੋੜ ਪੇਸ਼ੈਂਟ ਨੂੰ ਹੈ ਕਿ ਤੁਹਾਨੂੰ ਹੈ?
ਬਿਲਕੁਲ।
ਤੁਸੀਂ ਆਪਣੇ ਅਕਾਊਂਟ ਕਿਉਂ ਖੁਲਵਾਏ? ਮੈਨੂੰ ਇਸ ਦਾ ਜਵਾਬ ਚਾਹੀਦਾ।
ਹੂੰ
ਉਹ ਤੁਹਾਡੇ ਹਿਸਾਬ ਕਿੱਥੇ? ਨਾਲੇ ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਸੀਂ ਹਿਸਾਬ ਦੇ ਹੀ ਨਹੀਂ ਸਕਦੇ ਉਸ ਚੀਜ਼ ਦਾ।
ਹੂੰ
ਤੁਸੀਂ ਕਿਹੜੇ ਕਿਹੜੇ ਪੇਸ਼ੈਂਟ ਨੂੰ ਕਿੰਨੀ ਕਿੰਨੀ ਮਦਦ ਕੀਤੀ ਹੈ?
ਹੂੰ
ਤੁਸੀਂ ਕੋਈ ਫੇਕ ਅਕਾਊਂਟ ਖੁਲਾ ਕੇ ਕਿਸੇ ਦਾ ਵੀ ਕਹਿ ਸਕਦੇ ਕਿਸੇ ਨੂੰ ਮਦਦ ਕੀਤੀ ਪੰਜਾਹ ਲੱਖ ਰੁਪਏ ਦੀ, ਉਹਦਾ ਹਿਸਾਬ ਕਿੱਥੇ ਹੈ?
ਹੂੰ ਅੱਛਾ, ਹੁਣ ਮੈਂ ਇਸੇ ਟੌਪਿਕ, ਕਿਸੇ ਗੱਲਾਂ ਦੇ ਉੱਪਰ ਆਉਣ ਵਾਲਾ ਸੀਗਾ। ਐਨਜੀਓਜ਼ ਬਹੁਤ ਨੇ, ਬਹੁਤ ਚੀਜ਼ਾਂ ਨੇ, ਕਈ ਪੋਸਟਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ ਬਹੁਤ ਜ਼ਿਆਦਾ, ਮੈਂ ਬਹੁਤ ਦੇਖ ਰਿਹਾ ਮੈਂ। ਸ਼ਾਇਦ ਇੱਕ ਪੋਸਟ ਹੈਗੀ ਹੈ, ਉਹਦੇ ਵਿੱਚ ਲਿਖਿਆ ਸੀਗਾ ਕਿ ਇਹ ਇਸ ਹਸਪੀਟਲ ਦੇ ਵਿੱਚ ਬੱਚਾ ਐਡਮਿਟ ਹੈਗਾ ਹੈ ਤੇ ਇਹ ਉਹਦਾ ਅਕਾਊਂਟ ਨੰਬਰ, ਇਹ ਚੀਜ਼ਾਂ ਨੇ ਤੇ ਇਸ ਨੂੰ ਲੋੜ ਹੈਗੀ ਬਹੁਤ ਜ਼ਿਆਦਾ। ਕਿ ਅਸਲ ਦੇ ਵਿੱਚ ਉਸ ਬੱਚੇ ਤੱਕ ਮਦਦ ਪਹੁੰਚ ਗਈ ਹੈ?
ਦੇਖੋ, ਅਸਲ ਦੇ ਵਿੱਚ ਮੈਂ ਉਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰ ਸਕਦਾ। ਦਿੱਕਤ ਇਹ ਹੈ ਕਿ ਕੋਈ ਜੈਨੂਅਨ ਪਰਸਨ ਨੇ ਦੇਖੀ ਕਿ ਨਹੀਂ ਦੇਖੀ। ਜੇ ਜੈਨੂਅਨ ਪਰਸਨ ਨੇ ਦੇਖੀ ਹੈ ਤੇ ਉਹਨੇ ਮਦਦ ਕੀਤੀ ਕਿ ਨਹੀਂ ਕੀਤੀ, ਇਹ 'ਚ ਬਹੁਤ ਵੱਡਾ ਡਿਫਰੈਂਸ ਹੈ।
ਹੂੰ
ਵੀ ਕਾਰਨ ਇਹ ਹੈ, ਅੱਜ ਕੱਲ੍ਹ ਲੋਕੀ ਨਾ ਫੋਟੋਆਂ ਖਿਚਾਉਣ ਜਾ ਜਾਂਦੇ, ਕੰਮ ਘੱਟ ਕਰਦੇ ਆ, ਜੋ ਕਿ ਜੈਨੂਅਨ ਗੱਲ ਹੈਗੀ ਆ।
ਹੂੰ ਹੂੰ
ਲੋਕੀ ਕੀ ਕਰਦੇ, ਤੁਸੀਂ ਚਲੋ ਫਿਰ ਪੇਸ਼ੈਂਟ ਦਾ ਅਕਾਊਂਟ ਪਾਇਆ, ਤੁਹਾਡਾ ਬਹੁਤ ਇੱਕ ਵਧੀਆ ਤੁਹਾਡੀ ਥਿੰਕਿੰਗ ਹੈ, ਤੁਸੀਂ ਪੇਸ਼ੈਂਟ ਦਾ ਅਕਾਊਂਟ ਨੰਬਰ ਪਾਇਆ।
ਹੂੰ
ਕਈਆਂ ਨੇ ਕੀ ਕਰਨਾ ਜੀ, ਦੇਖੋ ਬੱਚੇ ਨੂੰ ਲੋੜ ਹੈ ਜੀ, ਇਹਦਾ ਲੱਖ ਰੁਪਏ ਇਲਾਜ ਤੇ ਲੱਗਣਾ ਜੀ, ਆਹ ਸਾਡਾ ਅਕਾਊਂਟ ਨੰਬਰ ਜੇ ਇਹ 'ਚ ਪਾਓ, ਅਸੀਂ ਉਹਦੀ ਹੈਲਪ ਕਰ ਸਕਦੇ ਹਾਂ।
ਅੱਛਾ, ਇਦਾਂ ਹੁੰਦਾ ਹੈ?
ਹਾਂਜੀ, ਜੇ ਕਿਸੇ ਨੇ ਦਸ ਹਜ਼ਾਰ ਪਾਇਆ ਤੇ ਪੰਜ ਹਜ਼ਾਰ ਆਪ ਰੱਖ ਲੈਣਾ, ਪੰਜ ਹਜ਼ਾਰ ਉਹਨੂੰ ਦੇ ਦੇਣਾ ਬੱਚੇ ਨੂੰ।
ਹੂੰ ਅੱਛਾ, ਇਹ ਹੋ ਰਿਹਾ ਹੈ।
ਤੇ ਬਿਲਕੁਲ ਹੋ ਰਿਹਾ। ਤਾਂ ਸਭ ਨੂੰ ਮਤਲਬ ਕਿ ਆਪਾਂ ਕਹਿ ਰਹੇ ਆਪਾਂ ਇਸ ਲਾਈਨ ਦੇ ਵਿੱਚ ਅਸੀਂ ਆਪ ਦੇਖਦੇ ਆ ਰਹੇ ਕੀ ਚੀਜ਼ਾਂ ਹੋ ਰਹੀਆਂ।
ਅੱਛਾ, ਵੀ ਇਹਦਾ ਰੋਕ ਟੋਕ ਨਹੀਂ ਹੈਗਾ ਕੋਈ?
ਰੋਕ ਟੋਕ ਮੈਂ ਇਹ ਚੀਜ਼ ਚਾਹੁੰਦਾ, ਇਹ ਚੀਜ਼ ਨੂੰ ਨੱਥ ਪੈਣੀ ਚਾਹੀਦੀ ਹੈ, ਪਰ ਇਹ ਚੀਜ਼ ਹੈ ਨਾ ਕੋਈ ਅੱਗੇ ਬੋਲਣ ਵਾਲਾ ਵੀ ਹੋਣਾ ਚਾਹੀਦਾ।
ਹੂੰ
ਕੋਈ ਅੱਗੋਂ ਕਹਿੰਦਾ ਹੀ ਨਹੀਂ ਕੁਛ ਕਿਸੇ ਨੂੰ। ਹੁਣ ਜਿਹੜੇ ਬਾਹਰ ਵਿਚਾਰੇ ਏਡੀ ਮਿਹਨਤ ਕਰਦੇ ਆ, ਕੋਈ ਕੈਨੇਡਾ ਤੋਂ ਡੋਨੇਸ਼ਨ ਭੇਜਦਾ, ਕੋਈ ਯੂ ਐਸ ਏ ਤੋਂ ਭੇਜਦਾ, ਉਹ ਐਜ਼ it is ਇੱਕ ਆਪਣਾ ਆਪਣਾ ਉੱਥੇ ਟਾਈਮ ਸਪੈਂਡ ਕਰਦੇ ਆ, ਆਪਣੀ ਫੈਮਿਲੀ ਨੂੰ ਛੱਡ ਕੇ ਉੱਥੇ ਬੈਠੇ ਹੋਏ ਆ।
ਹੂੰ ਹੂੰ ਹੂੰ
ਇੱਕ ਲੇਬਰ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਵਾਈਟ ਕਾਲਰ ਜੋਬ ਕੁਛ ਵੀ ਕਰ ਰਿਹਾ, ਆਪਣੀ ਮਿਹਨਤ ਦਾ ਪੈਸਾ ਭੇਜ ਰਿਹਾ, ਤੇ ਆਪਾਂ ਉਹਨੂੰ ਏਦਾਂ ਹੀ ਮਤਲਬ ਲੋਕੀ ਉਡਾ ਰਹੇ ਨੇ, ਤੇ ਉਹਦਾ ਕੀ ਲੌਜਿਕ ਹੈ, ਮੈਨੂੰ ਨਹੀਂ ਸਮਝ ਆਉਂਦੀ।
ਹੂੰ ਹੂੰ ਅੱਛਾ, ਪੋਸਟਾਂ ਮਤਲਬ ਐਵੇਂ ਪਾ ਰਹੇ ਨੇ, ਉਸ ਦੇ ਵਿੱਚ ਆਪਣਾ ਅਕਾਊਂਟ ਪਾ ਰਹੇ ਨੇ?
ਨੱਬੇ ਪਰਸੈਂਟ ਲੋਕ।
ਅੱਛਾ, ਕਈ ਐਨਜੀਓਜ਼ ਨੇ, ਬਹੁਤ ਵੱਡੇ ਨਾਮ ਨੇ, ਮੈਂ ਵੈਸੇ ਨਾਮ ਨਹੀਂ ਲੈਣਾ ਚਾਹੁੰਦਾ ਪਰ ਮੈਨੂੰ ਲੱਗਦਾ ਲੈਣਾ ਚਾਹੀਦਾ ਹੈ। ਅਨਮੋਲ ਕਵਾਤਰਾ ਉਹਨਾਂ ਵਿੱਚੋਂ ਇੱਕ ਨੇ, ਉਹਨਾਂ ਵੱਲੋਂ ਵੀ ਐਨਜੀਓ ਚਲਾਈ ਜਾਂਦੀ ਹੈ। ਉਹ ਕਹਿੰਦੇ ਕਿ ਵੀ ਬੜੀ ਅੱਛੀ ਤਰੀਕੇ ਨਾਲ ਅਸੀਂ ਐਨਜੀਓ ਕਰਦੇ ਤੇ ਬਹੁਤ ਮਦਦ ਕਰਦੇ ਲੋਕਾਂ ਦੀ। ਅਨਮੋਲ ਕਵਾਤਰਾ ਠੀਕ ਹੈ ਤੁਹਾਡੇ ਨਜ਼ਰ ਦੇ ਵਿੱਚ?
ਉਹ ਤੇ ਇੱਕ ਐਕਟਰ ਹੈ ਜੀ, ਪੋਡਕਾਸਟਰ ਆ ਉਹ, ਉਹਨੇ ਕਦੋਂ ਐਨਜੀਓ ਖੋਲਿਆ?
ਹੂੰ
ਮੈਂ ਤੇ ਉਸ ਚੀਜ਼ ਨੂੰ ਸਮਝਦੇ ਨਹੀਂ ਕਿ ਹਾਂ ਵੀ ਜਦੋਂ ਆਪਾਂ ਇੱਕ ਆਪਾਂ ਐਨਜੀਓ ਲਾਈਨ ਦੇ ਵਿੱਚ ਆ, ਹੁਣ ਮੈਂ ਐਨਜੀਓ ਲਾਈਨ ਦੇ ਵਿੱਚ ਆ, ਮੈਂ ਇੱਕ ਫਿਲਮ ਕਰ ਰਿਹਾ, ਮੈਂ ਪੋਡਕਾਸਟ ਕਰ ਰਿਹਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ
ਉਹ ਮੈਂ ਕਹਦਾ ਮੇਰਾ ਪਰਸਨਲ ਹੈ ਜੀ, ਉਹ ਮੇਰੀ ਪਰਸਨਲ ਲਾਈਫ ਹੈ, ਪਰ ਮੈਂ ਕਰ ਸਾਰਾ ਕੁਝ ਐਨਜੀਓ ਥਰੂ ਹੀ ਰਿਹਾ ਵਾਂ, ਨਾ ਮੇਰੇ ਐਨਜੀਓ ਥਰੂ ਬਣਿਆ ਵਾ, ਤੇ ਮੈਂ ਕਰ ਆਪਣੀ ਫਿਲਮ ਲਾਈਨ ਰਿਹਾ ਵਾਂ, ਕਰ ਮੈਂ ਪੋਡਕਾਸਟ ਰਿਹਾ ਵਾਂ ਲੋਕਾਂ ਦੇ, ਹਨਾ।
ਹੂੰ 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 ਹੂੰ
ਤੇ ਮੈਂ ਆਪਣੇ ਆਪ ਨੂੰ ਕਹਿ ਰਿਹਾ ਹਲੇ ਮੈਂ ਐਨਜੀਓ ਦਾ ਕੁਛ ਹਿੱਸਾ ਨਹੀਂ ਲੈਂਦਾ।
ਮਤਲਬ ਅਨਮੋਲ ਕਵਾਤਰਾ ਐਨਜੀਓ ਨਹੀਂ ਚਲਾ ਰਿਹਾ?
ਮੈਨੂੰ ਦੱਸੋ ਕਿਸ ਹਿਸਾਬ ਨਾਲ ਚਲਾ ਰਿਹਾ?
ਉਹ ਤਾਂ ਕਹਿੰਦੇ ਅਸੀਂ ਰੋਜ਼ ਲੋਕਾਂ ਦੀ ਮਦਦ ਕਰਦੇ ਹਾਂ, ਅਸੀਂ ਲੋਕ ਆਉਂਦੇ ਆ ਸਾਡੇ ਕੋਲ, ਅਸੀਂ ਮਦਦ ਕਰਨੀ।
ਇੱਕ ਤਾਂ ਇਹ ਸ਼ਾਇਦ ਤੁਹਾਨੂੰ ਮੁੱਦਾ ਪਤਾ ਹੋਏਗਾ, ਇਸ ਤੋਂ ਥੋੜੇ ਟਾਈਮ ਪਹਿਲੇ ਇੱਕ ਇਹਨਾਂ ਨਾਲ ਗੋਲਡੀ ਨਾਮ ਦਾ ਬੰਦਾ ਰਲਿਆ ਹੋਇਆ ਸੀਗਾ, ਜਿਹਦਾ ਕਿ ਇੱਕ ਬੜਾ ਵੱਡਾ ਸਕੈਮ ਬਾਹਰ ਆਇਆ ਸੀਗਾ, ਜਿਹਨੇ ਕੈਨੇਡਾ ਵਿੱਚ ਆਪਣੇ ਕੋਠੀਆਂ ਖੜੀਆਂ ਕਰ ਲਈਆਂ ਸੀ ਐਨਜੀਓ ਤੋਂ, ਫੋਰਚੂਨਰ ਕਢਾਈਆਂ ਸੀ।
ਹੂੰ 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 ਹੂੰ
ਤੇ ਮੈਂ ਕਈਆਂ ਨੂੰ ਤਾਂ ਵੀ ਕਹਿੰਦੇ ਸੁਣਿਆ ਇਹਨਾਂ ਦੇ ਐਨਜੀਓ ਦੇ ਗਰੁੱਪ ਵਿੱਚੋਂ, ਜੇ ਅਸੀਂ ਆਪਣੀ ਗੱਡੀਆਂ ਦਾ ਤੇਲ ਤੂਲ ਲਾਈਦਾ, ਉਹ ਅਸੀਂ ਖਰਚੇ ਕਿੱਥੋਂ ਕੱਢਣੇ ਆ?
ਹੂੰ
ਅਸੀਂ ਫੋਰਚੂਨਰ ਐਂਡੈਵਰਾ ਰੱਖੀਆਂ, ਕਹਿੰਦੇ ਥਾਰ ਰੱਖੀ, ਕਿਸੇ ਨੇ ਕੁਛ ਰੱਖਿਆ, ਕਹਿੰਦੇ ਤੇਲ ਤੇਲ ਦਾ ਖਰਚਾ ਕਿੱਥੋਂ ਕੱਢਣਾ?
ਹੂੰ
ਇਹ ਤਾਂ ਗੱਲਾਂ ਵੀ ਕਹਿੰਦੇ ਸੁਣਿਆ ਇਹਨਾਂ ਨੂੰ।
ਹੂੰ
ਤੇ ਉਹ ਗੱਲਾਂ ਦਾ ਜਵਾਬ ਕੀ ਹੈ? ਉਹ ਕਾਹਦੀ ਸੇਵਾ ਹੋਈ?
ਅਨਮੋਲ ਹੂੰ
ਅਸੀਂ ਆਪਣੇ ਘੁੰਮਣ ਲਈ ਤੇਲ ਆਪਣੇ ਐਨਜੀਓ ਚ ਪਵਾਉਣ ਦੇ ਕਿਹੜੀ ਗੱਲੋਂ?
ਹੂੰ ਮਤਲਬ ਅਨਮੋਲ ਕਵਾਤਰਾ ਨੂੰ ਪੈਸਾ ਆ ਰਿਹਾ ਹੋਵੇਗਾ ਬਹੁਤ ਜ਼ਿਆਦਾ, ਉਹ ਮਤਲਬ ਡਾਇਰੈਕਟ ਉਹਨਾਂ ਦੇ ਐਨਜੀਓ ਦੇ ਵਿੱਚ ਆਉਂਦਾ ਜਾਂ ਫਿਰ ਕੀ?
ਦੇਖੋ, ਕਹਿਣ ਦੀ ਤਾਂ ਗੱਲਾਂ ਹੁੰਦੀਆਂ ਕਿ ਆਪਾਂ ਸਿੱਧਾ ਪੇਸ਼ੈਂਟ ਨੂੰ ਪਹੁੰਚਾਉਂਦੇ ਹਾਂ, ਪਰ ਉਹਦਾ ਆਪਾਂ ਨੂੰ ਕੀ ਲਾਈਵ ਐਵੀਡੈਂਸ?
ਅਕਾਊਂਟ ਆਪਾਂ ਪਾ ਦਿੰਦੇ ਹਾਂ, ਆਪਾਂ ਸਭ ਕੁਝ ਕਰ ਦਿੰਦੇ ਹਾਂ, ਅੱਗੋਂ ਪੇਸ਼ੈਂਟ ਆਉਂਦਾ, ਆਪਾਂ ਉਦੋਂ ਕੈਸ਼ ਫੜਦੇ ਹਾਂ। ਕੈਸ਼ ਦਾ ਕੀ ਹਿਸਾਬ ਦਾ, ਰਸੀਟਾਂ ਕਿੱਥੇ ਆ?
ਹੂੰ
ਕੈਸ਼ ਦੀ ਰਿਸਿਪਟ ਹੁੰਦੀ ਹੈ ਕਿ ਆਪਾਂ ਐਨਜੀਓ, ਮੇਰੀ ਵੀ ਰਿਸਿਪਟਾਂ ਬਣੀਆਂ ਹੋਈਆਂ, ਕੋਈ ਮੈਨੂੰ ਕੈਸ਼ ਦੇ ਰਿਹਾ ਵਾ, ਅਸੀਂ ਰਿਸਿਪਟ ਬਣਾਈ ਦੀ ਉਹਦੀ ਕਿ ਤੇਰਾ ਪੰਜ ਹਜ਼ਾਰ ਆਇਆ ਵਾ ਤੇ ਤੇਰੇ ਪੰਜ ਹਜ਼ਾਰ ਦੀ ਆਹ ਚੀਜ਼ਾਂ ਅਸੀਂ ਲਈਆਂ ਵਾ, ਬਕਾਇਦਾ ਉਹਨੂੰ ਫੋਟੋ ਜਾਂਦੀ ਹੈ, ਬਿੱਲ ਦੀ ਫੋਟੋ ਜਾਂਦੀ ਹੈ, ਆਹ ਚੀਜ਼ਾਂ ਲਈਆਂ ਤੇ ਇੱਥੇ ਡੋਨੇਟ ਕੀਤਾ, ਸਾਡਾ ਫਰਜ਼ ਆ ਉਹ।
ਹੂੰ
ਅਸੀਂ ਪੇਜ 'ਚ ਪਾਈਏ ਨਾ ਪਾਈਏ, ਅਸੀਂ ਆਨਲਾਈਨ ਪਾਈਏ ਨਾ ਪਾਈਏ, ਯੂਟਿਊਬ 'ਤੇ ਪਾਈਏ ਨਾ ਪਾਈਏ, ਪਰ ਅਸੀਂ ਜਿਹਦੇ ਕੋਲ ਲਏ ਅਸੀਂ ਉਹਨੂੰ ਦੱਸਣਾ ਫਰਜ਼ ਹੈ ਕਿ ਜੇ ਤੇਰੀ ਸੇਵਾ ਉਹ ਤੇਰੇ ਰੰਗ ਆਈ ਹੈ।
ਹੂੰ
ਪਰ ਉਹ ਚੀਜ਼ਾਂ ਮੈਂ ਅੱਜ ਤੱਕ ਦੇਖਿਆ ਨਹੀਂ, ਆਪਣੇ ਬਾਬਾ ਜੀ ਤਾਂ ਸਾਰੇ ਕਰਾ ਲੈਂਦੇ ਆ।
ਅੱਛਾ, ਐਨਜੀਓਜ਼ ਦੇ ਵਿੱਚ ਫਰਾਡ ਬਹੁਤ ਹੋ ਰਿਹਾ ਹੈ। ਇਹ ਇਹ ਫਰਾਡ ਕਿਵੇਂ ਹੋ ਰਿਹਾ ਹੈ?
ਇਹ ਫਰਾਡ ਦੇਖੋ ਜੀ, ਨੱਬੇ ਪਰਸੈਂਟ ਫਰਾਡ ਹੈਗੇ ਜਿਹੜੇ ਆਨਲਾਈਨ ਪੇਮੈਂਟਾਂ ਕਰਕੇ ਹੋ ਰਹੇ ਆ।
ਅੱਛਾ।
ਠੀਕ ਹੈ ਜੀ। ਹੁਣ ਲੋਕੀ ਕਰਦੇ ਆ, ਬਾਹਰੋਂ ਪੈਸਾ ਮੰਗਵਾਉਂਦੇ ਆ ਜੀ, ਬਾਹਰੋਂ ਪੈਸਾ ਪਵਾ ਲੈਂਦੇ ਆ, ਬਾਹਰੋਂ ਪੈਸਾ ਪਵਾ ਲਿਆ ਤੇ ਉਹਦਾ ਹਿਸਾਬ ਕਿੱਦਾਂ ਹੋਏਗਾ ਦੱਸੋ ਮੈਨੂੰ?
ਹੂੰ ਹੂੰ
ਕਈ ਲੋਕੀ ਕਰਦੇ ਆ, ਆਪਣੀ ਬਾਹਰਲੀ ਮਨੀ ਬਲੈਕ ਮਨੀ ਨੂੰ ਵਾਈਟ ਕਰਨ ਦੇ ਚੱਕਰਾਂ 'ਚ ਕਰਦੇ ਆ, ਉਹਦੀ ਪਰਸੈਂਟੇਜ ਐਨਜੀਓ ਨੂੰ ਡੋਨੇਟ ਕਰਦੇ ਨੇ, ਸਾਡਾ ਅਠਾਰਾਂ ਪਰਸੈਂਟ ਟੈਕਸ ਬਚੇਗਾ ਜੀ।
ਹੂੰ
ਉਹਦਾ ਮੈਨੂੰ ਹਿਸਾਬ ਦਿਓ ਕਿੱਥੇ ਹੈਗਾ। ਉਹ ਸਰਕਾਰ ਸੁੱਤੀ ਥੋੜੀ ਵੀ, ਸਰਕਾਰ ਨੂੰ ਸਭ ਪਤਾ।
ਹੂੰ
ਸਰਕਾਰ ਇਸ ਚੀਜ਼ ਤੇ ਬੋਲਦੀ ਕਿਉਂ ਨਹੀਂ, ਚਾਹੇ ਸੈਂਟਰ ਚਾਹੇ ਸਟੇਟ?
ਕਿਉਂ ਨਹੀਂ ਬੋਲਦੀ?
ਮੈਂ ਸਭ ਨੂੰ ਵੱਡੀ ਗੱਲ ਇਹ ਕਿਉਂ ਨਹੀਂ ਬੋਲਦੀ, ਇਸ ਚੀਜ਼ ਦੇ ਉੱਤੇ ਜਵਾਬ ਚਾਹੀਦਾ ਵਾ ਕਿ ਆਪਾਂ ਨੂੰ ਸਟੇਟ ਤੇ ਸੈਂਟਰ ਗਵਰਨਮੈਂਟ, ਜਦ ਆਪਾਂ ਦੇਖ ਰਹੇ ਖਾਤੇ 'ਚ ਪੈਸੇ ਆ ਰਹੇ, ਮੈਨੂੰ ਦੱਸੋ ਤਾਂ ਸਹੀ ਕਿਹੜੀ ਕਿੰਨੀ ਕੁ ਲੋੜ ਪੈ ਗਈ ਲੋਕਾਂ ਨੂੰ ਕਿ ਜਿਹੜੇ ਏਡੇ ਏਡੇ ਕਰੋੜਾਂ ਰੁਪਈਆ ਆਂਡੇ ਤੇ ਕਰੋੜਾਂ ਰੁਪਈਆ ਪੇਸ਼ੈਂਟ ਤੇ ਲੱਗ ਰਿਹਾ ਵਾ, ਤੇ ਉਹਦਾ ਕੋਈ ਹਿਸਾਬ ਹੀ ਹੈ ਨਹੀਂ ਨਾ।
ਹੂੰ ਹੂੰ ਅੱਛਾ।
ਪੇਸ਼ੈਂਟ ਨੂੰ ਪਤਾ ਮੇਰੇ ਤੇ ਕਰੋੜ ਰੁਪਈਆ ਲੱਗ ਗਿਆ।
ਅੱਛਾ, ਮਤਲਬ ਪੇਸ਼ੈਂਟ ਨੂੰ ਵੀ ਨਹੀਂ ਪਤਾ ਕਿ ਉਹਦੇ ਉੱਪਰ ਕਿੰਨਾ ਰੁਪਈਆ ਲੱਗ ਰਿਹਾ ਹੈ।
ਪੇਸ਼ੈਂਟ ਨੂੰ ਪਤਾ ਹੀ ਨਹੀਂ ਜੀ। ਉਹ ਮੁੰਡਾ ਜੀ ਮੇਰੇ ਐਨਜੀਓ ਦਾ ਦੋਸਤ ਹੈਗਾ, ਮੈਂ ਹੁਣ ਮੇਰਾ ਐਨਜੀਓ ਦਾ ਪਾਰਟਨਰ ਹੈ ਜੀ ਇੱਕ ਲਾ ਕੇ ਚਲੋ, ਮੈਂ ਮੈਨੂੰ ਪੰਜਾਹ ਡੋਨੇਸ਼ਨ ਆਈ, ਮੈਨੂੰ ਪੰਜਾਹ ਹਜ਼ਾਰ ਰੁਪਈਆ ਫੜਾਤਾ, ਠੀਕ ਹੈ ਜੀ।
ਹੂੰ ਹੂੰ
ਉਹਦਾ ਕੰਮ ਦਸ ਹਜ਼ਾਰ ਦਾ, ਪੇਸ਼ੈਂਟ ਦਾ ਉੱਤੇ ਪੰਜਾਹ ਹਜ਼ਾਰ ਕਿੱਦਾਂ ਲੱਗ ਗਿਆ ਮੈਨੂੰ ਨਹੀਂ ਸਮਝ ਆਉਂਦੀ। ਪੇਸ਼ੈਂਟ ਨੂੰ ਮੁੜੇ ਕਹਿੰਦਾ ਜੀ ਤੇਰੇ ਤੇ ਪੰਜਾਹ ਹਜ਼ਾਰ ਲਾਇਆ, ਤੂੰ ਵੀਡੀਓ ਦੇ ਵਿੱਚ ਆਹ ਬੋਲ ਦੇ।
ਅੱਛਾ।
ਪੇਸ਼ੈਂਟ ਨੂੰ ਤਾਂ ਪਤਾ ਹੀ ਨਹੀਂ ਕਿੰਨੇ ਪੈਸੇ ਲਾਏ ਤੁਸੀਂ, ਤੇ ਦਸ ਹਜ਼ਾਰ ਲਾਇਆ, ਪੰਜ ਹਜ਼ਾਰ ਲਾਇਆ, ਤੁਸੀਂ ਪੰਜਾਹ ਹਜ਼ਾਰ ਬੁਲਵਾ ਲਿਆ ਅਗਲੇ ਕੋਲੋਂ, ਤੁਸੀਂ ਸੇਫ ਹੋ ਗਏ, ਤੁਸੀਂ ਸੇਫ ਹੋ ਗਏ, ਗੱਲ ਖਤਮ ਹੋ ਗਈ।
ਅੱਛਾ। ਹੂੰ ਹੂੰ ਅੱਛਾ, ਮਤਲਬ ਇਸ ਤਰੀਕੇ ਦੇ ਨਾਲ ਪੈਸਾ ਅੰਦਰ ਜਾਂਦਾ ਹੈ।
ਭਾਜੀ ਫਰੋਡ ਕਰਨ ਵਾਲੇ ਨਾ ਅੱਜ ਤੱਕ ਰੁਕੇ ਨਾ ਰੁਕਣਾ।
ਅੱਛਾ।
ਇਹਨਾਂ ਕੋਲ ਤਰੀਕੇ ਬਹੁਤ ਆ, ਇਹਨਾਂ ਕੋਲ ਬਹੁਤ ਤਰੀਕੇ ਆ ਫਰੋਡ ਕਰਨ ਵਾਲਿਆਂ ਕੋਲ।
ਅੱਛਾ। ਅੱਛਾ, ਮਤਲਬ ਇਹ ਫਰਾਡ ਹੋਈ ਜਾ ਰਿਹਾ ਹੈ।
ਭਾਜੀ ਫਰੋਡ ਹਰ ਵੇ ਨਾਲ ਹੋ ਰਿਹਾ, ਪਰ ਇਸ ਚੀਜ਼ ਨੂੰ ਮੈਂ ਸਮਝਦਾ ਕਿ ਇਸ ਨੂੰ ਆਪਾਂ ਰੋਕਣਾ ਕਿਵੇਂ ਆ। ਜਿਹੜੇ ਲੋਕੀ ਡੋਨੇਸ਼ਨ ਦਾ ਪੈਸਾ ਦੇ ਰਹੇ, ਡੋਨੇਸ਼ਨ ਦੇ ਨਾਮ ਤੇ ਕਿੱਥੇ ਜਾ ਰਿਹਾ?
ਅੱਛਾ, ਫਿਰ ਸਰਕਾਰ ਹੈ, ਪੁਲਿਸ ਹੈ, ਅ, ਇੰਨਾ ਸਾਈਬਰ ਸਿਕਿਉਰਿਟੀ ਸੈੱਲ ਹੈਗਾ ਹੈ, ਇਹ ਕੋਈ ਨਹੀਂ ਹੱਥ ਲਾਉਂਦਾ?
ਭਾਜੀ ਅੱਜ ਤੋਂ ਮੈਂ ਤੁਹਾਨੂੰ ਛੇ ਮਹੀਨੇ ਪੁਰਾਣੀ ਗੱਲ ਕਰੂੰਗਾ, ਮੇਰੇ ਆਪਣੇ ਅਕਾਊਂਟ ਦੇ ਵਿੱਚੋਂ ਇੱਕ ਓ ਟੀ ਪੀ ਦੇ ਰਾਹੀਂ ਸੱਤਰ ਹਜ਼ਾਰ ਰੁਪਏ ਕੱਢਿਆ ਗਿਆ ਸੀਗਾ।
ਅੱਛਾ।
ਤੇ ਉਹ ਅੱਜ ਤੱਕਰ ਯੂਪੀ ਦਾ ਬੰਦਾ ਸੀਗਾ। ਦੇਖੋ ਆਈ ਕੰਪਲੇਂਟ ਕੀਤੀ, ਆ ਕੀਤਾ, ਆਪਣੇ ਇੱਧਰ ਸਾਈਬਰ ਕ੍ਰਾਈਮ ਬ੍ਰਾਂਚ ਦਾ ਕਹਿਣ ਦਾ ਪਤਾ ਕੀ ਕਹਿਣਾ ਸੀਗਾ, ਕਹਿੰਦੇ ਕਿ ਭਾਈ ਦੇਖੋ ਸੱਤਰ ਹਜ਼ਾਰ ਤੁਸੀਂ ਟੋਟਲ ਲੈਣਾ ਤੇ ਤੁਸੀਂ ਆਉਣ ਜਾਣ ਦਾ ਖਰਚੇ ਦਾ ਹਿਸਾਬ ਲਾ ਲਓ ਕਿ ਕਿੰਨਾ ਖਰਚਾ ਲੱਗ ਜਾਣਾ ਵਾ, ਉਸੇ ਦਾ ਤੁਸੀਂ ਸੱਤਰ ਹਜ਼ਾਰ ਤੁਹਾਨੂੰ ਫਾਇਦਾ ਨਹੀਂ, ਤੁਹਾਨੂੰ ਵਾਪਸ ਨਹੀਂ ਮਿਲਣੇ।
ਹੂੰ ਹੂੰ
ਅਸੀਂ ਆਪਣੇ ਪਰਸਨਲ ਲੈਵਲ ਤੇ ਅੱਜ ਉਹ ਪੈਸੇ ਕਢਾਏ ਪਏ ਆ।
ਹੂੰ ਅੱਛਾ।
ਪਰਸਨਲ ਲੈਵਲ ਦੇ ਉੱਤੇ ਜੇ ਸਰਕਾਰ ਦੇ ਆਪਾਂ ਕਹਿੰਦੇ ਹਾਂ ਜੋ ਆਪਣੀ ਪੁਲਿਸ ਆ, ਪ੍ਰਸ਼ਾਸਨ ਆ, ਜੇ ਅਸੀਂ ਸਾਈਬਰ ਕ੍ਰਾਈਮ ਦਾ ਆਸਰਾ ਲੈਣਾ ਵਾ ਤੇ ਆਪਾਂ ਕਿਹਦੇ ਕਿਹਦੇ ਕੋਲ ਜਾਈਏ, ਜਦ ਅਗਲੇ ਬੰਦੇ ਸਿੱਧੇ ਕਹਿੰਦੇ ਸਾਡਾ ਕੋਈ ਗਰੰਟੀ ਨਹੀਂ ਹੈ ਜੀ।
ਮਤਲਬ ਅੱਛਾ, ਮਤਲਬ ਪੁਲਿਸ ਕਹਿੰਦੀ ਸਾਡੀ ਕੋਈ ਗਰੰਟੀ ਨਹੀਂ।
ਮੈਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਈ ਦੇਖੋ, ਅਗਲੇ ਕਹਿੰਦੇ ਤੁਸੀਂ ਤੁਸੀਂ ਸਤਰਕ ਰਹੋ। ਹੁਣ ਮੈਨੂੰ ਇੱਕ ਗੱਲ ਦੱਸੋ, ਜਿਹੜੇ ਬੰਦੇ ਸੱਤਰ ਰੁਪਏ ਅਕਾਊਂਟ 'ਚੋਂ ਕੱਟਿਆ ਗਿਆ, ਹੁਣ ਇੱਕ ਪਾਰਸਲ ਹੈ, ਪਾਰਸਲ ਦਾ O T P ਮੈਨੂੰ ਆ ਰਿਹਾ, ਉਧਰੋਂ ਪਾਰਸਲ ਵਾਲਾ ਵੀ ਆ ਰਿਹਾ, ਇਹ 'ਚ ਗਲਤੀ ਕਿਹਦੀ ਹੈ? ਹੁਣ ਇਹਦਾ ਮਤਲਬ ਕਿ ਸਕੈਮਰਾਂ ਨੂੰ ਪਤਾ ਵਾ ਕਦੋਂ ਕੀ ਚੀਜ਼ ਆ ਰਹੀ, ਕੀ ਚੀਜ਼ ਹੋ ਰਹੀ ਹੈ। ਇਹਦਾ ਮਤਲਬ ਫੋਨ ਸਾਰੇ ਟੈਪਡ ਨੇ।
ਬਿਲਕੁਲ।
ਪਰ ਉਸ ਚੀਜ਼ ਦੇ ਉੱਤੇ ਸਾਈਬਰ ਕ੍ਰਾਈਮ ਦਾ ਕੀ ਐਕਸ਼ਨ ਆ? ਸਰਕਾਰ ਇੰਨਾ ਇੰਨਾ ਪੈਸਾ ਕੱਢਦੀ ਟੈਕਸਾਂ ਨਾਂ ਤੋਂ, ਉਹ ਚੀਜ਼ ਦੀ ਡਿਵੈਲਪਮੈਂਟ ਕਿੱਥੇ ਹੈ?
ਪੰਜਾਬ ਪੁਲਿਸ ਤਾਂ ਕਹਿੰਦੀ ਬਈ ਸਾਡਾ ਸਾਈਬਰ ਸਿਕਿਉਰਿਟੀ ਬੜਾ ਸਟਰੋਂਗ ਹੈ, ਅਸੀਂ ਤਾਂ ਝੱਟ ਲਾਈ ਦੇ ਵੀਡੀਓਜ਼ ਵਾਇਰਲ ਹੁੰਦੀਆਂ ਨੇ।
ਹਾਂ ਹਾਂ, ਮੈਂ ਕਹਿ ਰਿਹਾ ਜੀ, ਮੈਂ ਕਹਿ ਰਿਹਾ ਜੀ ਇੰਨਾ ਕੁ ਸਟਰੋਂਗ ਹੈ ਜੀ। ਦੇਖੋ, ਜਦੋਂ ਮੈਨੂੰ ਜਵਾਬ ਮਿਲਿਆ ਸੀ ਨਾ ਇਸ ਗੱਲ ਦਾ, ਤੇ ਅੱਜ ਮੈਂ ਮੂੰਹ ਤੇ ਜਵਾਬ ਦਿੰਦਾ ਪਿਆ ਕਿ ਸੱਤਰ ਹਜ਼ਾਰ ਰੁਪਏ ਦਾ ਅਸੀਂ ਅਸੀਂ ਉਹ ਬੰਦੇ ਕੋਲ ਡਾਇਰੈਕਟ ਜਾ ਕੇ ਕਢਾਇਆ ਵਾ। ਯੂਪੀ ਰਾਮਨਗਰ ਦੇ ਬੰਦੇ ਸੀ, ਅਸੀਂ ਆਪ ਫੜੇ ਨੇ ਉਹ, ਇਹਨਾਂ ਕੋਲ ਨਹੀਂ ਫੜਵਾਏ।
ਅੱਛਾ। ਅੱਛਾ, ਮਤਲਬ ਪੁਲਿਸ ਨੇ ਇਹ ਕੁਝ ਨਹੀਂ ਕੀਤਾ।
ਪੁਲਿਸ ਕਹਿ ਰਹੀ ਜੀ ਸੱਤਰ ਹਜ਼ਾਰ ਰੁਪਏ ਦੀ ਟੋਟਲ ਲੈਣਾ, ਉੱਤੇ ਖਰਚੇ ਕਿੰਨਾ ਲੱਗ ਜਾਣਾ ਤੁਹਾਡੇ ਤੇ, ਆਣਾ ਜਾਣਾ, ਕਹਿੰਦੇ ਖਰਚੇ ਕਿੰਨੇ ਭਰਨੇ ਆ ਸਾਰੇ।
ਅੱਛਾ। ਅੱਛਾ।
ਕੱਲ ਨੂੰ ਫੇਰ ਹੀ ਬੰਦੇ ਨਾ ਫੜੇ ਗਏ, ਫੇਰ ਕੀ ਗਰੰਟੀ ਹੈ?
ਅੱਛਾ, ਇਹ ਇਹ ਜਵਾਬ ਹੈ ਪੁਲਿਸ ਦਾ।
ਇਹ ਅੱਜ ਤੋਂ ਸਾਲ ਡੇਢ ਸਾਲ ਪੁਰਾਣੀ ਗੱਲ ਆ, ਇਹਦੀ ਨਹੀਂ ਹੈ, ਪਰ ਆਹ ਜਿਹੜੀ ਗੱਲ ਹੋਈ ਹੈ ਜੈਨੂਅਨਿਟੀ ਨਾਲ ਹੋਈ ਹੈ।
ਹੂੰ। ਹੂੰ।
ਆਹ ਚੀਜ਼ ਸੀ ਸਾਈਬਰ ਕ੍ਰਾਈਮ ਦਾ ਜਵਾਬ।
ਅੱਛਾ।
ਹੁਣ ਮੈਨੂੰ ਇਸ ਗੱਲ ਦਾ ਜਵਾਬ ਦਿਓ, ਆਪਾਂ ਕਿੱਥੇ ਖੜੇ ਆ? ਜਿਹਦਾ ਚਲੋ ਸਾਡਾ ਸੱਤਰ ਫੇਰ ਕਢਾ ਲਿਆ, ਸਾਡਾ ਫੇਰ ਅਸੀਂ ਆਪਣੀ ਪਾਵਰ ਯੂਜ਼ ਕਰਕੇ ਕਢਾ ਲਿਆ। ਮੈਂ ਕਹਿੰਦਾ ਜਿਹੜਾ ਬੰਦਾ ਕੁਝ ਕਰਨ ਜੋਗਾ ਨਹੀਂ, ਉਹ ਵਿਚਾਰਾ ਪੈਸੇ ਕਿੱਥੋਂ ਕਢਾਏਗਾ?
ਹੂੰ, ਬਿਲਕੁਲ।
ਮੈਂ ਉਸ ਚੀਜ਼ ਦਾ ਜਵਾਬ ਮੰਗਦਾ।
ਹੂੰ। ਅੱਛਾ, ਇਹ ਫਿਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਈ ਐਨਜੀਓਜ਼ ਜਿਹੜੇ ਹੈਗੇ ਨੇ ਉਹ ਫਰਾਡ ਹੁੰਦਾ ਹੈ, ਉਹਦੇ ਵਿੱਚ ਕਿਸ ਲੈਵਲ ਤੱਕ ਫਰਾਡ ਹੁੰਦਾ ਹੈ?
ਫਰਾਡ ਦੇਖੋ ਜੀ, ਇੱਕ ਰੁਪਏ ਤੋਂ ਲੈ ਕੇ ਇੱਕ ਕਰੋੜ ਤੱਕ ਹੋ ਰਿਹਾ ਤੇ ਇੱਕ ਕਰੋੜ ਤੋਂ ਲੈ ਕੇ ਦਸ ਕਰੋੜ ਤੱਕ ਵੀ ਹੋ ਰਿਹਾ।
ਅੱਛਾ।
ਹਰ ਇੱਕ ਬੰਦੇ ਦਾ ਲੈਵਲ ਆ, ਕੋਈ ਦਸ ਲੱਖ ਦਾ ਕਰ ਰਿਹਾ, ਕੋਈ ਪੰਜ ਲੱਖ ਦਾ ਕਰ ਰਿਹਾ, ਕੋਈ ਪੰਜ ਹਜ਼ਾਰ ਦਾ ਕਰ ਰਿਹਾ, ਕੋਈ ਦਸ ਹਜ਼ਾਰ ਦਾ ਕਰ ਰਿਹਾ।
ਅੱਛਾ।
ਹਰ ਕਿਸੇ ਦਾ ਇੱਕ ਲੈਵਲ ਸੈੱਟ ਹੋਇਆ ਪਿਆ, ਉਸ ਲੈਵਲ ਤੇ ਫਰਾਡ ਕਰੀ ਜਾ ਰਿਹਾ।
ਅੱਛਾ। ਅੱਛਾ, ਇਹ ਰੁਕ ਰੁਕੇਗਾ ਨਹੀਂ?
ਨਹੀਂ, ਇਹ ਸਰਕਾਰ ਦੇ ਉੱਤੇ ਹੈ। ਜੇ ਅਸੀਂ ਚਾਹੀਏ, ਅਸੀਂ ਰੋਕਣਾ ਚਾਹੀਏ, ਉਹ ਨਹੀਂ ਰੋਕ ਸਕਦਾ।
ਬਹੁਤ ਵੱਡੀ ਗੱਲ, ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਕਿ ਬਈ ਇਹ ਰੁਕੇਗਾ ਨਹੀਂ।
ਇਹ ਕਿਵੇਂ ਰੁਕੇਗਾ? ਫਰਾਡ ਦੇ ਉਹਨਾਂ ਕੋਲ ਤਰੀਕੇ ਹੀ ਬਹੁਤ ਆ,
ਅੱਛਾ।
ਇੰਨੇ ਤਰੀਕੇ ਆ ਕਿ ਮੈਂ ਕਹਿੰਦਾ ਮੈਂ ਸਰਕਾਰ ਇੱਕ ਐਕਸ਼ਨ ਲਵੇ, ਉਹ ਸਾਰੇ ਤਰੀਕੇ ਖਤਮ ਹੁੰਦੇ ਆ, ਪਰ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ।
ਕਿਉਂ ਨਹੀਂ ਲੈਂਦੀ ਪਈ ਹੈ?
ਇਸ ਚੀਜ਼ ਦੀ ਆਪਾਂ ਨੂੰ ਵੀ ਸਮਝ ਨਹੀਂ ਆ ਰਹੀ ਕਿ ਵਿੱਚ ਕੁਝ ਪੋਲੀਟੀਸ਼ੀਅਨ ਰਲੇ ਹੋਣਗੇ।
ਅੱਛਾ, ਤੁਹਾਨੂੰ ਲੱਗਦਾ ਹੈ?
ਹੋ ਸਕਦਾ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ, ਕੋਈ ਇਹ ਚ ਵੱਡੀ ਗੱਲ ਨਹੀਂ।
ਅੱਛਾ।
ਕੋਈ ਹੋ ਸਕਦਾ ਕੋਈ ਐਮਐਲਏ ਰਲਿਆ ਹੋਵੇ, ਕੋਈ ਐਮਪੀ ਰਲਿਆ ਹੋਵੇ, ਕੋਈ ਵੀ ਆਪਣਾ ਕੋਈ ਵੀ ਦੇਖੋ ਕੋਈ ਫਰਾਡ ਲੈਵਲ ਦਾ ਕੰਮ ਕਰ ਰਿਹਾ, ਕੋਈ ਵੱਡਾ ਦਿੱਗਜ ਪਿੱਛੇ ਹੁੰਦਾ।
ਹੂੰ। ਅੱਛਾ, ਇੱਕ ਤੁਸੀਂ ਗੱਲ ਕਹੀ ਹੈ ਕਿ ਵੀ ਕਈ ਬੰਦੇ ਕਾ ਆਪਣੇ ਕਾਲਾ ਧਨ ਲੁਕਾਉਣ ਦੇ ਲਈ ਐਨਜੀਓਜ਼ ਦੇ ਵਿੱਚ ਡੋਨੇਟ ਕਰਦੇ ਨੇ।
ਬਿਲਕੁਲ ਸਹੀ ਗੱਲ ਆ।
ਐਨਜੀਓ ਦੇ ਵਿੱਚ ਡੋਨੇਟ ਹੁੰਦਾ ਹੈ ਤਾਂ ਕੀ ਆਪਣੇ ਜਿਹੜੇ ਇਨਕਮ ਟੈਕਸ ਵਾਲੇ ਨੇ ਜਾਂ ਫਿਰ ਦੂਜੇ ਈਡੀ ਵਾਲੇ ਨੇ ਜਾਂ ਫਿਰ ਹੋਰ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ?
ਮੈਂ ਤੁਹਾਨੂੰ ਕਹਿ ਰਿਹਾ, ਦੇਖੋ ਅਗਲੇ ਬੰਦੇ ਨੇ ਕਿਹਾ ਮੈਂ ਇੱਕ ਕਰੋੜ ਰੁਪਈਆ ਐਨਜੀਓ ਦੇ ਵਿੱਚ ਡੋਨੇਟ ਕੀਤਾ, ਠੀਕ ਹੈ।
ਹੂੰ।
ਅੱਗੋਂ ਵੀਹ ਬੰਦੇ ਤਿਆਰ ਖੜੇ ਜੀ, ਸਾਡੇ ਕੋਲ ਵੀਹ ਪੇਸ਼ੈਂਟ ਹੈਗੇ, ਇਹਨਾਂ ਦਾ ਇੰਨਾ ਇੰਨਾ ਖਰਚਾ ਹੈ ਜੀ, ਪੰਜਾਹ ਹਜ਼ਾਰ, ਲੱਖ, ਆਪਾਂ ਕਹੀਏ ਢਾਈ ਲੱਖ, ਕੁਛ ਵੀ ਆਪਾਂ ਖਰਚਾ ਲਾ ਦਈਏ, ਵੀਹ ਬੰਦੇ ਖੜੇ ਆ, ਪੰਜਾਹ ਲੱਖ ਦਾ ਸਿੱਧਾ ਹਿਸਾਬ ਉਹਨਾਂ ਨੇ ਉਧਰੋਂ ਕਰ ਦੇਣਾ ਕਿ ਹਾਂ ਵੀ ਸਾਡੇ ਕੋਲ ਆਹ ਬੰਦੇ ਖੜੇ।
ਅੱਛਾ। ਬਿਲਕੁਲ।
ਉਹ ਚਾਹੇ ਬੰਦੇ ਉਹਨਾਂ ਦੇ ਆਪਣੇ ਹੋਣ, ਉਹਨਾਂ ਦੇ ਅਕਾਊਂਟ ਢਾਈ ਲੱਖ ਚਲ ਗਿਆ।
ਅੱਛਾ।
ਢਾਈ ਲੱਖ ਦੀ ਇੱਕ ਮੈਨੂੰ ਦੱਸੋ ਰਿਟਰਨ ਸਾਡੇ ਅੱਜ ਕੱਲ੍ਹ ਬਾਰਾਂ ਲੱਖ ਰੁਪਏ ਤੱਕ ਸਾਨੂੰ ਕੋਈ ਇਨਕਮ ਟੈਕਸ ਦਾ ਨਹੀਂ ਹੈਗਾ, ਠੀਕ ਹੈ ਜੀ।
ਕੋਈ ਇਨਕਮ ਟੈਕਸ ਦੀ ਨਹੀਂ ਹੈਗੀ।
ਤੇ ਮੈਨੂੰ ਦੱਸੋ ਢਾਈ ਲੱਖ ਰੁਪਏ ਸ਼ੋਅ ਕਰਨਾ ਕੋਈ ਵੱਡੀ ਗੱਲ ਨਹੀਂ ਹੈ।
ਆਪਣੇ ਕੋਲ ਵੀਹ ਬੰਦੇ ਹੋਣ, ਤੀਹ ਬੰਦੇ ਹੋਣ, ਐਨਜੀਓ ਕੋਲ ਤਾਂ ਬਹੁਤ ਬੰਦਾ ਹੁੰਦਾ। ਮੈਂ ਆਪਣਾ ਕਹਿੰਦਾ, ਮੇਰੇ ਕੋਲ ਆਪਣਾ ਜਲੰਧਰ ਵਿੱਚ ਪੰਜ ਹਜ਼ਾਰ ਤੋਂ ਪਲੱਸ ਬੰਦਾ ਜਿਹੜਾ ਮੇਰੇ ਨਾਲ ਕੰਮ ਕਰਦਾ, ਪਰ ਕਿਸੇ ਨੂੰ ਆਪਾਂ ਸ਼ੋਅਬਾਜ਼ੀ ਨਹੀਂ, ਬਲੀਵ ਨਹੀਂ ਕਰੀਦਾ।
ਅੱਛਾ। ਅੱਛਾ। ਅੱਛਾ, ਫਿਰ ਐਨਜੀਓ ਕੋਲ ਜਦੋਂ ਇੰਨਾ ਪੈਸਾ ਆ ਜਾਂਦਾ ਹੈ, ਉਹ ਇੰਨਾ ਪੈਸਾ ਲੈ ਕਿਵੇਂ ਲੈਂਦੇ ਨੇ? ਕੋਈ ਫਾਰਮ ਫੁਰਮ ਹੁੰਦਾ ਹੈ? ਜਿਵੇਂ ਇੱਕ ਕਹਿੰਦੇ ਕਿ ਵੀ ਅਹ ਜਿਹੜੇ ਟਰਸਟ ਹੁੰਦੇ ਨੇ, ਉਹਨਾਂ ਕੋਲ ਡੀ ਫਾਰਮ ਹੁੰਦਾ ਹੈ, ਮੇਰੇ ਖਿਆਲ ਨਾਲ ਐਨਜੀਓ ਕੋਲ ਵੀ ਹੁੰਦਾ ਇਦਾਂ।
ਬਹੁਤ ਤਰ੍ਹਾਂ ਦੇ ਤਰੀਕੇ ਆ ਜੀ, ਹਰ ਇੱਕ ਤਰੀਕਾ। ਦੇਖੋ, ਮੈਂ ਤੁਹਾਨੂੰ ਪਹਿਲੇ ਤਾਂ ਪੇਸ਼ੈਂਟ ਵਾਲੀ ਗੱਲ ਦੱਸੀ ਤੇ ਦੂਸਰੀ ਗੱਲ ਆ ਵੀ ਹੁੰਦੀ ਹੈ ਕਿ ਆਪਣੇ ਕੋਲ ਰਿਟਰਨਾਂ ਦੇ ਵਿੱਚ ਕਿੰਨਾ ਪੈਸਾ ਖੜਾ, ਆਪਾਂ ਕਿੰਨਾ ਕੈਸ਼ ਲੈ ਸਕਦੇ, ਕਿਹਦੇ ਕੋਲ ਲਿਕੁਇਡਿਟੀ ਕਿੰਨੀ ਕੁ ਹੈ, ਉਹਦੇ ਉੱਤੇ ਵੀ ਡਿਪੈਂਡ ਕਰਦਾ।
ਅੱਛਾ। ਅੱਛਾ।
ਬਹੁਤ ਚੀਜ਼ਾਂ ਹੁੰਦੀਆਂ।
ਅੱਛਾ, ਇੱਕ ਐਨਜੀਓ ਕਿੰਨਾ ਪੈਸਾ ਲੈ ਸਕਦੀ ਹੈ?
ਕੋਈ ਲਿਮਿਟ ਨਹੀਂ ਹੈ।
ਅੱਛਾ।
ਕੋਈ ਲਿਮਿਟ ਨਹੀਂ ਹੈ। ਦੇਖੋ, ਤੁਹਾਡੀ ਡੋਨੇਸ਼ਨ ਤੇ ਡਿਪੈਂਡ ਹੈ। ਹੁਣ ਤੁਸੀਂ ਪੈਸਾ, ਤੁਹਾਡੀ ਐਨਜੀਓ ਪੈਸਾ ਡੋਨੇਟ ਵੱਧ ਹੋ ਰਿਹਾ ਤੇ ਤੁਹਾਡੀ ਐਨਜੀਓ ਜਿੰਨਾ ਮਰਜ਼ੀ ਪੈਸਾ ਲੈ ਜਾਂਦੀ, ਜਿੰਨਾ ਤੁਸੀਂ ਡੋਨੇਟ ਕਰ ਰਹੇ ਹੋ ਅੱਗੋਂ ਦੀ, ਉਹ ਡੋਨੇਸ਼ਨ ਚਾਹੇ ਆਪਣੇ ਨੂੰ ਜਾ ਰਿਹਾ, ਬਾਕੀਆਂ ਨੂੰ ਜਾ ਰਿਹਾ, ਉਹ ਮੈਂ ਕਹਿ ਨਹੀਂ ਸਕਦਾ।
ਅੱਛਾ। ਅੱਛਾ, ਮਤਲਬ ਜੇਕਰ ਪੈਸਾ ਆ ਰਿਹਾ ਤਾਂ ਉਹ ਡੋਨੇਟ ਕਰ ਰਹੇ ਆ, ਦਿਖਾਣਾ ਹੈਗਾ ਕਿ ਵੀ ਆਹ ਚੀਜ਼ਾਂ ਡੋਨੇਟ ਕਰ ਰਹੇ ਹਾਂ ਅਸੀਂ।
ਦੇਖੋ, ਆਹੀ ਤਾਂ ਸਾਰੀ ਗੱਲ ਆ, ਆਹੀ ਤਾਂ ਇੱਥੋਂ ਹੀ ਤਾਂ ਇਨਸਾਨੀਅਤ ਮਰਦੀ ਹੈ। ਉਹੀ ਮੇਰੀ ਗੱਲ ਜਿਹੜੀ ਤੁਸੀਂ ਪਹਿਲੇ ਕਿ ਮੈਂ ਉਹੀ ਗੱਲ ਫੇਰ ਰਿਪੀਟ ਕਰਾਂ, ਇੱਥੋਂ ਹੀ ਇਨਸਾਨੀਅਤ ਮਰ ਰਹੀ ਹੈ।
ਹੂੰ।
ਦੇਖੋ, ਤੁਹਾਨੂੰ ਹੁਣ ਮੇਰੀ, ਮੈਂ ਕਹਿੰਦਾ ਕਿਸੇ ਵੀ ਬੰਦੇ ਦੀ ਤਨਖਾਹ ਹੈਗੀ ਹੈ ਵੀਹ ਹਜ਼ਾਰ ਰੁਪਈਆ, ਠੀਕ ਆ, ਉਹ ਮਹੀਨੇ 'ਚ ਦੋ ਹਜ਼ਾਰ ਰੁਪਈਆ ਆਪਣਾ ਅਲੱਗ ਰੱਖ ਰਿਹਾ। ਉਹ ਕਹਿੰਦਾ ਮੈਂ ਦਸਵੇਂ ਮਹੀਨੇ ਪੂਰਾ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਦੇਣਾ ਵਾ ਐਨਜੀਓ ਦੇ ਵਿੱਚ। ਅਗਲੇ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਰਿਹਾ ਵਾ। ਵੀਹ ਹਜ਼ਾਰ ਰੁਪਏ ਤਾਂ ਮੈਨੂੰ ਵੀਹ ਹਜ਼ਾਰ ਚ ਦੱਸੋ, ਉਹਨੇ ਦਸ ਹਜ਼ਾਰ ਲਿਆ, ਦਸ ਹਜ਼ਾਰ ਆਪਣੀ ਜੇਬ ਚ ਪਾ ਲਿਆ, ਅਗਲੇ ਦਸ ਮਹੀਨੇ ਲੱਗ ਗਏ।
ਬਿਲਕੁਲ।
ਆ ਕੀ ਲੌਜੀਕ ਹੈ, ਦੱਸੋ ਮੈਨੂੰ? ਇਹਦਾ ਜਵਾਬ ਕਿੱਥੇ ਦੇਣਾ ਤੁਸੀਂ?
ਹੂੰ।
ਇੱਥੇ ਨਹੀਂ ਦੋਗੇ, ਚਲੋ ਉੱਪਰ ਤਾਂ ਦੇਣਾ ਪੈਣਾ ਜਵਾਬ ਇਹਦਾ।
ਹੂੰ।
ਕੀ ਕਰੋਗੇ ਇਸ ਚੀਜ਼ ਦਾ?
ਅੱਛਾ।
ਹੁਣ ਆਹੀ ਚੀਜ਼ ਹੈਗੀ ਹੈ, ਗੌਰਮੈਂਟ ਨੂੰ ਥੋੜਾ ਸਟ੍ਰਿਕਟ ਹੋਣਾ ਚਾਹੀਦਾ। ਖਾਲੀ ਰਿੰਗਟੋਨਾਂ ਲਾਉਣਾ ਨਹੀਂ ਹੋਣਾ ਕਿ ਸਾਈਬਰ ਕ੍ਰਾਈਮ ਤੋਂ ਬਚ ਕੇ ਰਹੋ, ਇਹ ਤੋਂ ਬਚ ਕੇ ਰਹੋ, ਕੁਝ ਕਰਨਾ ਹੀ ਪੈਣਾ। ਕੁਝ ਕਰਾਂਗੇ ਫੇਰ ਹੀ ਕੰਮ ਹੋਣਾ, ਏਦਾਂ ਕੁਝ ਨਹੀਂ ਹੋਣਾ।
ਅੱਛਾ, ਤੁਸੀਂ ਬਹੁਤ ਚੀਜ਼ ਦੱਸ ਰਹੇ ਹੋ ਕਿ ਆਹ ਚੀਜ਼ਾਂ ਹੁੰਦੀਆਂ ਪਈਆਂ ਨੇ ਐਨਜੀਓਜ਼ ਦੇ ਵਿੱਚ, ਆਹ ਚੀਜ਼ ਹੁੰਦੀ ਪਈ ਹੈ, ਸਰਕਾਰ ਵੀ ਨਹੀਂ ਰੋਕ ਰਹੀ ਹੈ, ਪੁਲਿਸ ਵੀ ਨਹੀਂ ਕਰ ਰਹੀ ਹੈ, ਫਿਰ ਐਂਡ ਕੀ ਹੈ?
ਹੂੰ ਐਂਡ ਦੇਖੋ ਜੀ, ਜਦ ਤੱਕ ਪੂਰਾ ਸਿਸਟਮ ਉੱਪਰੋਂ ਲੈ ਕੇ ਥੱਲੇ ਤੱਕ ਸੈੱਟ ਨਹੀਂ ਹੁੰਦਾ, ਉਹ ਤੱਕ ਇਸ ਚੀਜ਼ ਦਾ ਕੋਈ ਐਂਡ ਨਹੀਂ ਹੈ।
ਹੂੰ। ਅੱਛਾ, ਐਨਜੀਓਜ਼ ਬੜੀਆਂ ਖੁੱਲ ਗਈਆਂ ਨੇ, ਇਹ ਮਤਲਬ ਹਰੇਕ ਬੰਦਾ ਖੋਲ ਸਕਦਾ ਐਨਜੀਓ?
ਮੈਂ ਤੁਹਾਨੂੰ ਕਹੀ ਜਾਂਦਾ ਜੀ, ਜਿਹੜੇ ਇੱਥੇ ਦੇ ਪ੍ਰਵਾਸੀ ਲੋਕ ਨੇ, ਮੈਂ ਖੁਦ ਗੱਲ ਸੁਣ ਕੇ ਹੈਰਾਨ ਹੋ ਗਿਆ, ਪ੍ਰਵਾਸੀ ਬੰਦੇ ਵੀ ਇੱਥੇ ਐਨਜੀਓ ਖੋਲ ਰਹੇ ਨੇ, ਇੱਥੇ ਰਜਿਸਟਰਡ ਕਰਵਾਈ ਉਹ ਵੀ, ਜਿਹੜੀ ਚੀਜ਼ ਕੀ ਲੀਗਲਾਈਜ਼ ਹੀ ਨਹੀਂ।
ਅੱਛਾ।
ਬੰਦਾ ਯੂਪੀ ਦਾ, ਠੀਕ ਹੈ, ਉਹਦਾ ਆਧਾਰ ਕਾਰਡ ਵੀ ਇੱਥੇ ਦਾ ਨਹੀਂ, ਉਹਦੀ ਐਨਜੀਓ ਰਜਿਸਟਰਡ ਕਿੱਦਾਂ ਹੋ ਗਈ ਜੀ ਇੱਥੇ?
ਅੱਛਾ।
ਉਹਨੇ ਅਕਾਊਂਟ ਕਿੱਦਾਂ ਖੁਲਾ ਲਿਆ? ਉਹਦੇ ਪੈਨ ਕਾਰਡ ਕਿੱਦਾਂ ਬਣ ਗਏ ਐਨਜੀਓ ਦੇ?
ਅੱਛਾ।
ਇੱਦਾਂ ਦੇ ਵੀ ਕੇਸਿਸ ਨੇ। ਮਤਲਬ ਕਿ ਅੱਜ ਕੱਲ ਜੋ ਚੀਜ਼ ਹੈਗੀ ਸਭ ਤੋਂ ਵੱਡੀ ਟੌਪ ਲੈਵਲ ਦੇ ਉੱਤੇ, ਸਾਡੇ ਪੰਜਾਬ ਵਿੱਚ ਨੰਬਰ ਵਨ ਤੇ ਕਰਪਸ਼ਨ ਆ। ਇਸ ਸਰਕਾਰ ਦੇ ਆਉਣ ਤੋਂ ਬਾਅਦ ਕਰਪਸ਼ਨ ਲੈਵਲ ਮੈਂ ਡਬਲ ਦੇਖਿਆ, ਚਾਹੇ ਸਿਸਟਮ 'ਚ ਹੋਵੇ, ਚਾਹੇ ਇਦਾਂ ਹੋਵੇ।
ਅੱਛਾ। ਨਹੀਂ, ਮਤਲਬ ਕੋਈ ਵੀ ਬੰਦਾ ਖੋਲ ਸਕਦਾ ਐਨਜੀਓ?
ਇੱਦਾਂ ਖੋਲ ਤਾਂ ਹਰ ਕੋਈ ਬੰਦਾ ਸਕਦਾ, ਕੋਈ ਐਸੀ ਗੱਲ ਨਹੀਂ। ਸੇਵਾ ਭਾਵਨਾ ਹੋਣੀ ਚਾਹੀਦੀ ਹੈ, ਖੋਲਣੀ ਚਾਹੀਦੀ ਹੈ, ਪਰ ਜਿਹੜਾ ਸੇਵਾ ਭਾਵਨਾ ਲਈ ਕਰਦਾ। ਜੇ ਆਪਣੀ ਭਾਵਨਾ ਭਰਨੀ ਹੈ ਫਿਰ ਤਾਂ ਤੁਸੀਂ ਜੋ ਮਰਜ਼ੀ ਕਰੀ ਚੱਲੋ।
ਹੂੰ। ਅੱਛਾ, ਮੈਂ ਵੀ ਖੋਲ ਸਕਦਾ ਐਨਜੀਓ ਇਦਾਂ?
ਹਾਂਜੀ ਹਾਂਜੀ, ਖੋਲ ਸਕਦੇ ਹੋ ਜੀ।
ਇਹ ਇਹਦਾ ਕੀ ਤਰੀਕਾ ਕੀ ਹੈ?
ਇਹਦਾ ਤਰੀਕਾ ਸਰ, ਤੁਸੀਂ ਆਪਣਾ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ, ਬਾਕੀ ਜਿਹੜੇ ਬੰਦੇ ਹੈਗੇ ਚੰਡੀਗੜ੍ਹ ਤੋਂ ਵੀ ਆਪਣਾ ਜਾ ਕੇ ਆਪਣਾ ਬਣਵਾਉਂਦੇ ਆ, ਆਪਣੇ ਗਿਆਰਾਂ ਬੰਦੇ ਰਜਿਸਟਰ ਕਰਾ ਦਿੰਦੇ ਸਾਡੀ ਟੀਮ ਦੇ ਵਿੱਚ ਕੀ ਹੈ, ਕਿੱਦਾਂ ਵਾ, ਕੀ ਹੈ।
ਅੱਛਾ। ਅੱਛਾ, ਤੇ ਮਤਲਬ ਉਸ ਤੋਂ ਬਾਅਦ ਜਿੰਨਾ ਮਰਜ਼ੀ ਪੈਸਾ ਲੈ ਲਓ ਲੋਕਾਂ ਤੋਂ।
ਹਾਂਜੀ, ਬਸ।
ਆ ਤਰੀਕਾ ਇਹ ਲੋਕਾਂ ਨੇ ਤਰੀਕਾ ਬਣਾਇਆ ਹੋਇਆ, ਪਰ ਇਸ ਚੀਜ਼ ਨੂੰ ਮੈਂ ਬਹੁਤ ਮਾੜਾ ਸਮਝਦਾ, ਬਹੁਤ ਮਾੜਾ।
ਅੱਛਾ। ਅੱਛਾ।
ਜਦੋਂ ਤੁਸੀਂ ਸੇਵਾ ਕਰਨੀ ਹੈ ਤਾਂ ਦਿਲੋਂ ਕਰੋ, ਨਹੀਂ ਤਾਂ ਨਾ ਕਰੋ।
ਅੱਛਾ, ਬਿਲਕੁਲ, ਮਤਲਬ ਕਿ ਤੁਸੀਂ ਗਿਆਰਾਂ ਬੰਦੇ ਸ਼ੋਅ ਕਰੋ, ਐਨਜੀਓ ਬਣਾਓ, ਐਨਜੀਓ ਬਣਾ ਕੇ ਰਜਿਸਟਰਡ ਕਰਾਓ ਅਤੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਆਪਣੇ ਅੰਦਰ ਪਾਓ।
ਬਸ ਤੁਸੀਂ ਬਾਕੀ ਬਸ ਤੁਸੀਂ ਹੁਣ ਆਪਣੇ ਤੇ ਇਹ ਦੇਖਣਾ ਵਾ, ਤੁਸੀਂ ਅੱਗੇ ਮੈਂਬਰ ਦਿੰਦੇ ਹੋ। ਮੈਂ ਤੁਹਾਨੂੰ ਇੱਕ ਆ ਵੀ ਛੋਟੀ ਗੱਲ ਦੱਸ ਦਿੰਦਾ, ਬੜੀ ਹਾਸੇ ਵਾਲੀ ਗੱਲ ਹੈ ਇੱਕ। ਮੈਂ ਆਪਣੇ ਅੱਖੀਂ ਦੇਖਿਆ ਹੋਇਆ ਵਾ। ਦੇਖੋ, ਤੁਸੀਂ ਐਨਜੀਓ ਦੇ ਮੈਂਬਰ ਬਣਨਾ, ਤੁਹਾਡੀ ਇਕਵੰਜਾ ਸੌ ਰੁਪਏ ਫੀਸ ਲੱਗਣੀ, ਤੁਹਾਨੂੰ ਲੈਟਰ ਪੈਡ ਤੇ ਤੁਹਾਡੇ ਜੁਆਇਨਿੰਗ ਲੈਟਰ ਦਾ ਨਾਮ ਲਿਖ ਕੇ ਦੇਣਾ ਵਾ ਕਿ ਸਾਡੀ ਐਨਜੀਓ ਜੁਆਇਨ ਕਰ ਲਈ ਹੈ ਅੱਜ ਤੋਂ।
ਅੱਛਾ।
ਠੀਕ ਹੈ ਜੀ, ਉਹ ਇਕਵੰਜਾ ਸੌ ਰੁਪਏ ਲੈ ਲਿਆ ਜੀ। ਉਹ ਇਕਵੰਜਾ ਸੌ ਦਾ ਹਿਸਾਬ ਦਿਓ ਮੈਨੂੰ, ਜੇ ਸੌ ਮੈਂਬਰ ਵੀ ਜੁੜਿਆ ਤੇ ਉਹ ਪੈਸੇ ਕਿੱਥੇ ਗਏ? ਪੰਜ ਲੱਖ ਦਸ ਹਜ਼ਾਰ ਰੁਪਏ ਉਹ ਕਿੱਥੇ ਗਏ?
ਅੱਛਾ।
ਉਹ ਆਪਾਂ ਕਿਹੜੇ ਕੰਮ ਕੀਤੇ ਐਸੇ, ਕਿਹੜੇ ਆਪਾਂ ਲੰਗਰ ਲਏ, ਕਿਹੜੇ ਆਪਾਂ ਸੋਸ਼ਲ ਵਰਕ ਕੀਤਾ ਜਿਹੜਾ ਕਿ ਆਪਣਾ ਪੰਜ ਲੱਖ ਦਸ ਹਜ਼ਾਰ ਰੁਪਏ ਲੱਗਾ? ਉਹ ਆਪਣੀ ਟੀਮ ਨੇ ਹੀ ਪਹਿਲੇ ਗੱਲ ਤਾਂ ਗਦਾਰੀ ਹੈ, ਆਪਣੇ ਬੰਦਿਆਂ ਨੇ ਹੀ ਗਦਾਰੀ ਹੈ ਉਹ।
ਹੂੰ ਹੂੰ ਅੱਛਾ, ਕਈ ਐਨਜੀਓਜ਼ ਨੇ, ਕਈ ਐਨਜੀਓਜ਼ ਲੰਗਰ ਲਾਉਂਦੀਆਂ ਨੇ, ਕਈ ਐਨਜੀਓਜ਼ ਕੱਪੜੇ ਵੰਡਦੀਆਂ ਨੇ, ਕਈ ਐਨਜੀਓਜ਼ ਕਈ ਚੀਜ਼ਾਂ ਕਰਦੀਆਂ ਨੇ।
ਹੂੰ ਹੂੰ
ਉਹ ਉਹ ਚੀਜ਼ਾਂ ਕਈ ਜੈਨੂਅਨ ਨੇ ਜਾਂ ਫਿਰ ਉਹਦੇ ਵਿੱਚ ਵੀ ਕੋਈ ਰਾਜ ਹੁੰਦਾ ਹੈ?
ਮੈਂ ਹਰ ਕਿਸੇ ਨੂੰ ਮਾੜਾ ਨਹੀਂ ਕਹਿ ਸਕਦਾ। ਦੇਖੋ, ਕਈ ਲੋਕੀ ਸੇਵਾ ਭਾਵਨਾ ਦਿਲੋਂ ਵੀ ਕਰਦੇ ਆ, ਪਰ ਜਿਹੜੇ ਲੋਕੀ ਨਹੀਂ ਕਰ ਰਹੇ ਉਹਦਾ ਭੁਗਤਾਨ ਇੱਥੇ ਹੋਵੇ ਨਾ ਹੋਵੇ, ਪਰ ਉੱਪਰ ਜ਼ਰੂਰ ਆ।
ਹੂੰ
ਜਿਹੜਾ ਬੰਦਾ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਰਿਹਾ, ਉਹਦਾ ਹਿਸਾਬ ਇੱਥੇ ਹੋਵੇ ਨਾ ਹੋਵੇ, ਉੱਥੇ ਜ਼ਰੂਰ ਹੋਣਾ ਜੀ।
ਅੱਛਾ, ਕਈ ਚਲੋ ਮੈਂ ਤੁਹਾਨੂੰ ਪਹਿਲਾਂ ਵੀ ਨਾਮ ਲਿਆ ਸੀਗਾ, ਅਨਮੋਲ ਕਵਾਤਰਾ ਹੈ। ਉਸ ਤੋਂ ਬਾਅਦ ਇੱਕ ਹੋਰ ਮੇਰੇ ਖਿਆਲ ਨਾਲ ਕਾਫੀ ਸਰਦਾਰ ਜੀ ਨੇ, ਕਾਫੀ ਵਾਇਰਲ ਨੇ। ਉਸ ਤੋਂ ਲੈਦਾ ਇੱਕ ਲੜਕੀ ਬੜੀ ਵਾਇਰਲ ਹੈਗੀ ਹੈ ਜੋ ਐਨਜੀਓ ਕਰਦੀ ਹੈ। ਤੇ ਇਹ ਇਹ ਮਤਲਬ ਇਹ ਅੱਛਾ ਕਰ ਰਹੇ ਨੇ, ਦਿਖਾਵਾ ਠੀਕ ਹੈ, ਮਤਲਬ ਪ੍ਰੋਪਰ ਤਰੀਕੇ ਨਾਲ ਕਰ ਰਹੇ ਹੈ?
ਮੈਂ ਮੈਂ ਇਹ ਕਹਿਣਾ ਕੁਛ ਜੈਨੂਅਨ ਵੀ ਕਰਦੇ ਹੋਣਗੇ, ਕੁਛ ਲੋਕ ਜੈਨੂਅਨ ਵੀ ਕਰਦੇ ਨੇ, ਤੇ ਦਿਖਾਵਾ ਤੇ ਮੈਂ ਕਹਿੰਦਾ ਮੈਂ ਨੱਬੇ ਪਰਸੈਂਟ ਆ।
ਹੂੰ ਹੂੰ ਕੌਣ ਦਿਖਾਵਾ ਕਰ ਰਿਹਾ, ਕੌਣ ਜੈਨੂਅਨ ਕਰ ਰਿਹਾ?
<laughs> ਇਸ ਚੀਜ਼ ਦੀ ਮੈਂ ਕਲੈਰੀਫਿਕੇਸ਼ਨ ਨਹੀਂ ਦੇ ਸਕਦਾ। ਉਹਦਾ ਕਾਰਨ ਇਹ ਹੈ ਕਿਉਂਕਿ ਇਹੋ ਜਿਹੇ ਬੰਦੇ ਬਹੁਤ ਨੇ। ਵਾਇਰਲ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਅਸੀਂ ਕੱਲ੍ਹ ਨੂੰ ਸੌ ਪੋਸਟਾਂ ਪਾ ਕੇ ਵਾਇਰਲ ਹੋ ਜਾਈਏ, ਉਹਦਾ ਕੋਈ ਲੌਜਿਕ ਨਹੀਂ ਹੈ।
ਹੂੰ
ਪਰ ਮੈਂ ਆਹ ਚੀਜ਼ ਕਹਿ ਰਿਹਾ, ਜੋ ਚੀਜ਼ ਜੈਨੂਅਨਿਟੀ ਹੈ, ਜਿਹੜਾ ਮੇਨ ਕੰਮ ਹੈਗਾ, ਜਿਹੜੇ ਮੁੱਦੇ ਹੈਗੇ ਆ, ਉਸ ਚੀਜ਼ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ। ਜਿਹੜੇ ਆਪਣੇ ਲੋਕਾਂ ਦੀ ਮਦਦ ਹੈ ਉਹ ਕਿਸ ਤਰੀਕੇ ਨਾਲ ਕੀਤੀ ਜਾਵੇ। ਮੈਂ ਅੱਜ ਤੱਕ ਕਿਸੇ ਐਨਜੀਓ ਦੀ ਟੀਮ ਮੀਟਿੰਗ ਨਹੀਂ ਦੇਖੀ ਕਿ ਹਾਂ ਵੀ ਇਹ ਟੀਮ ਮੀਟਿੰਗ ਹੋਈ ਹੈ, ਇਹਦੇ ਵਿੱਚ ਆਹ ਪਲਾਨ ਕੀਤਾ ਗਿਆ, ਅੱਜ ਆਪਾਂ ਆਹ ਪੇਸ਼ੈਂਟ ਦੀ ਹੈਲਪ ਕਰਨੀ ਹੈ, ਅੱਜ ਆਪਾਂ ਆਹ ਚੀਜ਼ ਕਰਨੀ ਹੈ। ਮੈਂ ਅੱਜ ਤੱਕ ਨਹੀਂ ਦੇਖਿਆ। ਪਰ ਇਹ ਜੈਨੂਅਨ ਗੱਲ ਹੈ, ਜਿਹੜੀ ਸਾਡੀ ਐਨਜੀਓ ਆ ਉਹਦੇ ਇੱਕ ਟੀਮ ਪਲਾਨ ਹੁੰਦਾ ਹਰ ਹਫਤੇ, ਅੱਜ ਆਪਾਂ ਆਹ ਕਰਨਾ ਤੇ ਅੱਜ ਆਪਾਂ ਉਹ ਕਰਨਾ।
ਹੂੰ
ਆਪਾਂ ਇਹ ਸਿਵਲ ਹਸਪੀਟਲ ਜਾਣਾ, ਕਿੰਨੇ ਲੋਕਾਂ ਦੀ ਮਦਦ ਕਰਨੀ ਹੈ, ਉਹ ਅਲੱਗ ਚੀਜ਼ ਹੈ। ਆਪਾਂ ਇੱਥੇ ਜਾਣਾ, ਕਿੰਨੇ ਲੋਕਾਂ ਦੀ ਮਦਦ ਕਰਨੀ, ਉਹ ਅਲੱਗ ਚੀਜ਼ ਹੈ।
ਅੱਛਾ।
ਹਰ ਇੱਕ ਚੀਜ਼ ਦਾ ਆਪਾਂ ਇੱਕ ਸੈਗਮੈਂਟ ਦਿੱਤਾ ਹੋਇਆ, ਪਰ ਆਪਾਂ ਨੂੰ ਫੋਟੋਆਂ ਪਾਉਣ ਦਾ ਸ਼ੌਂਕ ਨਹੀਂ ਹੈ।
ਅੱਛਾ। ਅੱਛਾ।
ਤੁਸੀਂ ਮੇਰਾ ਪੇਜ ਖੋਲੋ, ਅੱਜ ਵੀ ਫੋਟੋ ਮੇਰੀ ਕੋਈ ਨਹੀਂ ਹੋਏਗੀ।
ਹੂੰ
ਜੇ ਫੋਟੋ ਹੋਏਗੀ ਵੀ ਕੋਈ ਦੋ ਹਜ਼ਾਰ ਤੇਈ ਦੀ, ਚੌਵੀ ਦੀ, ਪੱਚੀ 'ਚ ਕੋਈ ਫੋਟੋ ਨਹੀਂ।
ਅੱਛਾ, ਇਹ ਤੁਸੀਂ ਕਿਉਂ ਕਰਦੇ?
ਛੇ ਛੇ ਸੱਤ ਸੱਤ ਮਹੀਨੇ ਬਾਅਦ ਮੈਂ ਵਾਇਰਲ ਨਹੀਂ ਹੋਣਾ ਭਾਜੀ, ਮੈਂ ਨਹੀਂ ਕਮਾਉਣਾ ਪੈਸਾ, ਮੈਂ ਨਹੀਂ ਹੋਣਾ ਵਾਇਰਲ।
ਅੱਛਾ। ਅੱਛਾ, ਮਤਲਬ ਜਿਹੜਾ ਵਾਇਰਲ ਉਹਨੂੰ ਪੈਸਾ ਮਿਲੇਗਾ।
ਤੁਸੀਂ ਭਾਜੀ ਅੱਜ ਵਾਇਰਲ ਹੋ ਜਾਓ, ਮੈਂ ਤੇ ਕਹੀ ਜਾਂਦਾ ਮੈਂ ਵਾਇਰਲ ਹੋਣਾ। ਤੇ ਇੱਕ ਇੱਕ ਤਾਂ ਉਹ ਹੋ ਗਿਆ, ਦੇਖੋ ਜੀ ਤੁਸੀਂ ਹੁਣ ਬਿੱਗ ਬੌਸ ਦੇਖ ਲਓ, ਕੋਈ ਵੀ ਕੰਟੈਸਟੈਂਟ ਆਂਦਾ, ਚਾਹੇ ਬਕਵਾਸ ਹੈ ਚਾਹੇ ਜਿੱਦਾਂ ਮਰਜ਼ੀ ਹੈ, ਹਰ ਕੋਈ ਬੰਦਾ ਵਾਇਰਲ ਹੈ।
ਹੂੰ
ਮੈਨੂੰ ਫੋਲੋਵਰ ਚੈੱਕ ਕਰਕੇ ਦੱਸੋ ਕਿੰਨੇ ਆ। ਜੈਨੂਅਨ ਬੰਦੇ ਦੇਖੋ ਤੇ ਉਹਨਾਂ ਦੇ ਦੇਖੋ।
ਬਿਲਕੁਲ।
ਜੈਨੂਅਨ ਬੰਦੇ ਦੇਖੋ ਫੋਲੋਅਰ, ਜੈਨੂਅਨ ਬੰਦੇ ਦੇ ਫੋਲੋਅਰ ਉਨੇ ਕੁ ਹੋਣਗੇ, ਜਿਹੜੇ ਫੇਕ ਬੰਦੇ ਆ ਉਹਨਾਂ ਦੇ ਫੋਲੋਅਰ ਚੈੱਕ ਕਰੋ ਤੁਸੀਂ ਕਿੰਨੇ ਕੁ ਆ।
ਹੂੰ
ਹੁਣ ਤੁਸੀਂ ਅਨਮੋਲ ਦੇ ਦੇਖ ਲਓ ਕਿੰਨੇ ਫੋਲੋਅਰ,
ਅੱਛਾ। ਹੂੰ ਮਿਲੀਅਨਸ ਦੇ ਵਿੱਚ ਨੇ ਮੇਰੇ ਖਿਆਲ ਨਾਲ।
ਤੇ ਉਹ ਦੇਖੋ ਨਾ, ਹੁਣ ਫੇਸਬੁੱਕ ਤੋਂ ਵੀ ਤਾਂ ਪੈਸਾ ਆਉਂਦਾ।
ਅੱਛਾ, ਜੇ ਅਨਮੋਲ ਕਵਾਤਰਾ ਇੱਕ ਵੀ ਇੱਕ ਪੋਸਟ ਪਾਵੇ ਤੇ ਉਹਨੂੰ ਤੁਹਾਡੇ ਹਿਸਾਬ ਨਾਲ ਕਿੰਨਾ ਪੈਸਾ ਆ ਜਾਵੇਗਾ?
ਭਾਜੀ, ਕੋਈ ਵੀ ਐਸਟੀਮੇਟ ਨਹੀਂ ਲਾਇਆ ਜਾ ਸਕਦਾ।
ਮਤਲਬ ਲੋਕ ਜੈਨੂਅਨ ਦਿੰਦੇ ਨੇ ਪੈਸੇ?
ਜਿਹਦੇ ਨਹੀਂ, ਲੋਕ ਨਹੀਂ ਦਿੰਦੇ, ਇਹ ਪਿੱਛੋਂ ਕੰਪਨੀ ਹੀ ਪੇ ਕਰਦੀ ਹੈ ਫੇਸਬੁੱਕ।
ਹੂੰ
ਫੇਸਬੁੱਕ ਕੰਪਨੀ ਹੀ ਪੇ ਕਰਦੀ ਹੈ, ਜਦੋਂ ਇੱਕ ਤੁਹਾਡੀ ਮੈਟਾ ਸਬਸਕ੍ਰਿਪਸ਼ਨ ਲੱਗ ਜਾਂਦੀ ਹੈ ਨਾ।
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਹੈ, ਉਹ ਚੀਜ਼ ਨਹੀਂ ਮੈਂ ਕਹਿ ਰਿਹਾ। ਜਿਵੇਂ ਸਪੋਜ਼ ਕਰੋ ਕੋਈ ਵੀ ਬੰਦਾ ਹੈ, ਕੋਈ ਵੀ ਐਨਜੀਓ ਚਲਾ ਰਿਹਾ ਹੈਗਾ ਹੈ, ਅਨਮੋਲ ਕਵਾਤਰਾ ਦਾ ਨਾਮ ਨਹੀਂ ਲੈਣਾ ਪਿਆ ਵਾ ਤੇ ਨਾ ਉਹਨਾਂ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ। ਕੋਈ ਵੀ ਬੰਦਾ ਹੈ, ਕੋਈ ਵੀ ਐਨਜੀਓ ਚਲਾ ਰਿਹਾ ਹੈ, ਉਹ ਹੁਣ ਇੱਕ ਪੋਸਟ ਪਾ ਰਿਹਾ ਹੈ ਤੇ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਲੋਕ ਦੇਖ ਰਹੇ ਨੇ, ਕਿ ਕਈ ਲੋਕ ਪੈਸੇ ਦੇਣ ਵਾਲੇ ਲੋਕ ਦੇਖਦੇ ਨੇ, ਪੈਸੇ ਮਿਲਦੇ ਨੇ ਉਸ ਤੋਂ।
ਹੂੰ ਦੇਖੋ, ਜਿਹੜੇ ਮੈਂ ਆਹ ਚੀਜ਼ ਇਦਾਂ ਵਾ, ਜਿਹੜੇ ਲੋਕੀ ਦੇਖਦੇ ਆ, ਹੁਣ ਕਈਆਂ ਨੂੰ ਤਾਂ ਦੇਖੋ ਜੀ ਪਤਾ ਹੀ ਨਹੀਂ ਹੈਗਾ ਜੀ। ਮੈਂ ਤੁਹਾਨੂੰ ਫੇਰ ਉਹੀ ਗੱਲ ਰਿਪੀਟ ਕਰਦਾ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੋਏਗਾ ਕਿ ਹਾਂ ਵੀ ਕੀ ਸਿਸਟਮ ਹੈ, ਕੀ ਨਹੀਂ ਹੈ, ਕਿਹੜੇ ਬੰਦੇ ਨੂੰ ਪੈਸੇ ਚੱਲ ਗਏ, ਕੀ ਹੋਇਆ। ਕਈਆਂ ਨੂੰ ਤਾਂ ਪਤਾ ਹੀ ਨਹੀਂ ਹੈ ਜੀ ਇਸ ਚੀਜ਼ ਦਾ।
ਹੂੰ
ਹੁਣ ਆਪਾਂ ਦੇਖੋ, ਤੁਸੀਂ ਡੋਨੇਟ ਕਰਕੇ ਵੀਹ ਹਜ਼ਾਰ ਰੁਪਈਆ, ਹੁਣ ਅੱਗੇ ਦਸ ਬੰਦੇ ਤਾਂ ਪਹਿਲੇ ਹੀ ਖੜੇ ਕਰ ਦਿੰਦੇ ਅਗਲੇ ਲੈ ਕੇ।
ਹੂੰ
ਹੁਣ ਤੁਸੀਂ ਕਿੱਦਾਂ ਜਸਟੀਫਾਈ ਕਰੋਗੇ ਦਸ ਤੁਹਾਡਾ ਵੀਹ ਹਜ਼ਾਰ ਰੁਪਏ ਕਿਹਨੂੰ? ਤੁਸੀਂ ਪਤਾ ਕੀ ਕਹਿਣਾ, ਯਾਰ ਵੀਹ ਹਜ਼ਾਰ ਰੁਪਈਆ ਵਾ, ਕਿੰਨੇ ਬੰਦਿਆਂ ਨੂੰ ਚੱਲ ਗਿਆ, ਗੱਲ ਖਤਮ ਹੋਈ।
ਅੱਛਾ।
ਤੇ ਆਹ ਚੀਜ਼ ਕਹਿਣੀ ਹੈ।
ਅੱਛਾ, ਮਤਲਬ ਇਹ ਚੀਜ਼ ਹੋ ਹੋ ਰਹੀ ਹੈ ਐਤਕੀ।
ਬਹੁਤ ਜ਼ਿਆਦਾ।
ਹੂੰ ਅੱਛਾ, ਬਸ ਮੈਂ ਬਸ ਮੇਰਾ ਆਖਰੀ ਸਵਾਲ ਹੈਗਾ ਹੈ। ਹੁਣ ਤੁਹਾਡੇ ਹਿਸਾਬ ਦੇ ਨਾਲ ਕੀ ਹੋਣਾ ਚਾਹੀਦਾ ਹੈ ਕਿ ਇਹ ਚੀਜ਼ਾਂ ਬੰਦ ਹੋ ਜਾਣ? ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ ਇਹ ਧੰਦਾ ਚੱਲ ਰਿਹਾ ਹੈ, ਧੰਦਾ ਹੀ ਮੈਂ ਕਹੂੰਗਾ, ਜਿਸ ਤਰੀਕੇ ਦੇ ਨਾਲ ਇਹ ਧੰਦਾ ਚੱਲ ਰਿਹਾ ਹੈ ਤੇ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਅਤੇ ਲੋਕ ਆਪਣਾ ਪੈਸਾ ਆਪ ਦੇ ਕੇ ਪਛਤਾਉਂਦੇ ਨੇ ਬਾਅਦ ਦੇ ਵਿੱਚ, ਇਹ ਕਿੱਥੇ ਖਤਮ ਹੋਵੇਗਾ?
ਦੇਖੋ, ਇਹ ਖਤਮ ਹੋਣਾ ਜਦੋਂ ਕਰਪਸ਼ਨ ਬੰਦ ਹੋਣੀ ਹੈ।
ਹੂੰ
ਦੇਖੋ, ਜੈਨੂਅਨ ਬੰਦੇ ਨੂੰ ਐਨਜੀਓ ਖੋਲ੍ਹਣ ਦਾ ਰਾਈਟ ਦਿਓ, ਜਣੇ ਖਣੇ ਨੂੰ ਐਨਜੀਓ ਖੋਲ੍ਹਣ ਦਾ ਰਾਈਟ ਨਾ ਦਿਓ, ਠੀਕ ਹੈ। ਹਰ ਇੱਕ ਬੰਦੇ ਨੂੰ ਪ੍ਰੋਪਰ ਸਿੱਧੇ ਰਸਤੇ ਚੱਲਣਾ ਪੈਣਾ, ਫਿਰ ਇਹ ਚੀਜ਼ ਹੋਣੀ ਹੈ। ਕੋਈ ਕਮਿਸ਼ਨ ਨਾ ਖਾਵੇ, ਕੋਈ ਕਰਪਸ਼ਨ ਨਾ ਕਰੇ, ਕੋਈ ਵੀ ਅਫਸਰ, ਕੋਈ ਵੀ ਮੰਤਰੀ, ਐਮਐਲਏ ਇਸ ਨੂੰ ਸਪੋਰਟ ਨਾ ਕਰੇ, ਕੋਈ ਵੀ ਆਪਣਾ ਦੋ ਨੰਬਰ ਦਾ ਪੈਸਾ ਚਿੱਟਾ ਪੈਸਾ ਕਰਾਉਣ ਦੀ ਨਾ ਕੋਸ਼ਿਸ਼ ਕਰੇ, ਤੇ ਆਹ ਚੀਜ਼ਾਂ ਤੇ ਬਹੁਤ ਨੱਥ ਪਊਗੀ।
ਹੂੰ
ਪਰ ਆਹ ਚੀਜ਼ਾਂ ਨੂੰ ਕੰਟਰੋਲ ਕਰਨ ਲਈ ਪਹਿਲੀ ਗੱਲ ਤਾਂ ਸਿਸਟਮ 'ਚ ਹੀ ਸੈੱਟ ਹੋਣਾ ਪੈਣਾ। ਲੋਕ ਨਹੀਂ ਸੁਧਰ ਸਕਦੇ।
ਹੂੰ
ਆਪਾਂ ਕਵਾਂਗੇ ਨਾ ਕਿ ਹਾਂ ਵੀ ਆਹ ਬੰਦੇ ਨੂੰ ਮੈਂ ਕਹਿਤਾ ਬੰਦਾ ਸੁਧਰ ਜਾਏਗਾ, ਕੋਈ ਨਹੀਂ ਸੁਧਰਨ ਵਾਲਾ।
ਅੱਛਾ।
ਮੈਂ ਨਹੀਂ ਮੰਨਦਾ ਇਸ ਨੂੰ ਕੋਈ ਸੁਧਰ ਜਾਏਗਾ। ਮੈਨੂੰ ਛੇ ਸਾਲ ਹੋ ਗਏ ਅੱਜ, ਮੈਂ ਇਨਸਾਨੀਅਤ ਦਾ, ਆਪਣੇ ਜਿੰਨੇ ਵੀ ਇਨਸਾਨੀਅਤ ਵਾਲੇ ਬੰਦੇ ਆਪਣੇ ਬਿਲਕੁਲ ਨਾਲ ਨੇ, ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਹੂੰ ਹੂੰ
ਪਰ ਮੈਂ ਉਸ ਚੀਜ਼ ਨੂੰ ਕਹਿੰਦਾ ਪਿਆ ਕਿ ਜਿਹੜੇ ਬੰਦੇ ਨਹੀਂ ਕਰ ਰਹੇ ਉਹਨਾਂ ਦਾ ਆਪਾਂ ਕੀ ਕਰ ਸਕਦੇ ਹਾਂ?
ਅੱਛਾ।
ਆਪਾਂ ਇੱਕ ਇੱਕ ਕਰਕੇ ਤਿਨਕਾ ਤਿਨਕਾ ਕਰ ਰਹੇ ਹਾਂ, ਪਰ ਦੁਨੀਆ ਬਹੁਤ ਵੱਡੀ ਹੈ ਜੀ।
ਅੱਛਾ।
ਇਹ ਤਾਂ ਸਿਸਟਮ 'ਚ ਪਿੱਛੋਂ ਸੁਧਾਰ ਆਏਗਾ, ਫੇਰ ਆ ਚੀਜ਼ਾਂ ਤੇ ਨੱਥ ਪਏਗੀ, ਏਦਾਂ ਕੁਝ ਨਹੀਂ ਹੋਣ ਵਾਲਾ।
ਮਤਲਬ।